ਕੋਈ ਨਾ ਤਾਂ
ਇੱਕੋ ਪੈਸਾ ਹੀ ਹੈ ਨਾ ਤੇ ਤੇਰਾ ਦੇਣਾ ਹੀ ਹੈ ਨਾ ਤੇ ਮੈਨੂੰ ਯਾਦ ਹੀ ਹੈ ਨਾ ਤੇ ਤੇਰਾ ਦੇ ਦਿਆਂਗਾ। ਇਹ ਐਕਚੁਅਲੀ ਥੋੜਾ ਤੈਨੂੰ ਮੰਗ ਨਹੀਂ ਸ਼ਰਮ ਆਈ, ਢਿੱਡੋਂ ਭੁੱਖੀ ਹੈ, ਚਾਰ ਦਮੜੇ ਹੈ ਨਾ।
ਚਾ
ਇਹ ਸਹੀ ਗੱਲ ਐਕਚੁਅਲੀ ਨਾ, ਪਹਿਲਾਂ ਜਦੋਂ ਗੱਲ ਹੋਈ ਸੀ ਨਾ, ਉਹ ਗੱਲ ਇਹੀ ਹੈ ਵੀ ਉਹ ਮੈਂ ਕਹਿੰਦਾ ਵੀ ਇੱਥੋਂ ਲੋਕਾਂ ਨੂੰ ਯਾਦ ਆਏ ਨਾ ਕਿੰਨੇ ਕਿਹਦੇ ਪੈਸੇ ਦੇਣੇ ਆ, ਤੇ ਤਾਨੀਆ ਨੇ ਮੇਰੇ ਵੱਲ ਵੇਖਿਆ ਤੇ ਮੈਂ ਮੈਂ ਕਿਹਾ ਤੇਰੇ ਦੇ ਦਿਆਂਗੇ।
ਹੂੰ
ਔਰ ਕਿੱਡੀ ਕਿੱਡੀ ਸੋਹਣੀ ਗੱਲ ਹੈ, ਕਹਿੰਦੀ ਵੀ ਧੀ ਜੰਮਾਂਗੀ ਨਾ, ਉਹਨੂੰ ਮੰਗਾਂਗੀ ਨਾ, ਫੇਰ
ਹੂੰ ਹੂੰ
ਜੰਜ ਢੁੱਕੇਗੀ ਨਾ, ਪੈ- ਪੈਸਾ ਸਿੱਟਾਂਗੇ ਨਾ,
ਹਾਂ ਹਾਂ ਉਥੋਂ
ਹੂੰ
ਉਹਨੂੰ ਚੁੱਕਾਂਗੇ ਨਾ, ਉਹਨੂੰ ਲੁੱਟਾਂਗੇ।
ਹਾਂ।
ਇੱਕੋ ਪੈਸਾ ਹੀ ਹੈ ਨਾ ਤੇ ਤੇਰਾ ਦੇਣਾ ਹੀ ਹੈ ਨਾ।
ਤੁਹਾਨੂੰ ਹੋਰ ਦੱਸ ਦਿੰਦਾ ਮੈਂ, ਸ਼ਾਇਦ ਅਸੀਂ ਹਲੇ ਕਿਸੇ ਇੰਟਰਵਿਊ 'ਚ ਗੱਲ ਨਹੀਂ ਕੀਤੀ। ਇਹ ਉਹ ਸਕ੍ਰਿਪਟ ਹੈ ਜਿਹਦੀਆਂ ਅਸੀਂ ਵਰਕਸ਼ਾਪਸ ਕੀਤੀਆਂ, ਰਿਹਰਸਲਸ ਮਾਰੀਆਂ।
ਹੂੰ
ਤਾਨਿਆ, ਰੂਪੀ, ਲਕਸ਼, ਅਸੀਂ ਇਹਨਾਂ ਦੇ ਸੀਨਸ ਇਹਨਾਂ ਤੋਂ ਸ਼ੂਟ ਤੇ, ਕਿਉਂਕਿ ਲਕਸ਼ ਨਵਾਂ ਸੀਗਾ ਨਾ, ਤਾਂ ਅਸੀਂ ਉਹਨੂੰ ਕੰਫਰਟੇਬਲ ਕਰਨ ਵਾਸਤੇ ਤਾਨੀਆ ਔਰ ਰੂਪੀ ਨਾਲ ਰਿਹਰਸਲਸ ਹੋਈਆਂ ਨੇ।
ਹੂੰ
ਹਾਂਜੀ ਜੀ, ਮੈਂ ਅ, ਕੋਸ਼ਿਸ਼ ਕਰਦੀ ਹਾਂ ਕਿ ਮੈਂ ਹੁਣ ਜਦੋਂ ਮੈਂ ਅੰਬਰ ਭਾਜੀ ਸੀਗੇ, ਅ, ਜਦੋਂ ਅਸੀਂ ਵਰਕਸ਼ਾਪਸ ਲਾਈਆਂ, ਮੈਂ ਇਹੀ ਕੋਸ਼ਿਸ਼ ਕੀਤੀ ਅੰਬਰ ਭਾਈ ਨੂੰ, ਮਤਲਬ ਮੈਨੂੰ ਇਹ ਹੁੰਦਾ ਕਿ ਮੈਂ ਕਿਤੇ ਨਾ ਕਿਤੇ ਰਿਲੇਟ ਕਰ ਪਾਵਾਂ ਕਿਸੇ ਹੋਰ ਕੈਰੈਕਟਰ ਨਾਲ। ਜੇ ਇਹਦੇ ਨਾਲ ਮੈਂ ਕਿਤੇ ਨਾ ਕਿਤੇ ਅੰਬਰ ਭਾਈ ਨੂੰ ਰੈਫਰੈਂਸਸ ਦਿੱਤੇ ਸੀਗੇ ਮੇਰੀ ਜਦੋਂ ਮੈਂ ਛੋਟੀ ਹੁੰਦੀ ਸੀ, ਸੋ ਉਹਦੇ ਨਾਲ ਮੈਂ ਰਿਲੇਟ ਕਰ ਪਾਉਂਦੀ ਹੁੰਦੀ ਹਾਂ ਕਿਤੇ ਨਾ ਕਿਤੇ।
ਹੂੰ
ਸੋ it does help. ਮੇਰਾ ਉਹੀ ਇੰਨਾ ਕੁ ਹੋਮਵਰਕ ਹੁੰਦਾ। ਬਾਕੀ ਆਏ ਮੈਨੂੰ ਲੱਗਦਾ ਮੈਂ ਡਾਇਰੈਕਟਰਸ ਐਕਟਰ ਆ, ਜੋ ਕਹਿੰਦੇ ਆ ਮੈਂ ਮੈਂ ਕਰ ਦਿੰਦੀ ਹਾਂ ਮਾੜਾ ਮੋਟਾ।
ਉਵੇਂ।
ਜਿਹਨੂੰ ਜਿਹੜਾ ਬੰਦਾ ਜਿੰਨੇ ਦਿਲ ਨਾਲ ਖੇਡਦਾ ਨਾ, ਕਮਬਖ਼ਤ ਹਾਰ ਜਾਂਦਾ। ਅਸਲ 'ਚ ਨਾ ਰੱਬ ਨੇ ਉਹਦੀ ਜ਼ਿੰਦਗੀ 'ਚ ਕੋਈ ਹੋਰ ਖਿਡਾਰੀ ਲਿਖਿਆ ਹੁੰਦਾ ਤੇ ਉਹ ਨਾ ਗਲਤ ਖਿਡਾਰੀ ਨੂੰ ਪਾਸ ਦੇ ਰਿਹਾ ਹੁੰਦਾ।
ਇੱਕ ਰਾਈਟਰ ਦੇ ਲਈ ਇੱਕ ਫਿਲਮ ਜਿਹੜੀ ਹੈ ਇੱਕ ਜਵਾਕ ਵਾਂਗ ਹੁੰਦੀ ਹੈ, ਤੇ ਆਪਣਾ ਜਵਾਕ ਕਿਸੇ ਨੂੰ ਸੌਂਪਣ ਦੇ ਲਈ ਧੰਨ ਜਿਗਰਾ ਚਾਹੀਦਾ ਹੈ। ਤੇ ਹੁਣ ਤਾਂ ਮੈਨੂੰ ਲੱਗਦਾ ਫਿਲਮ ਵੀ ਆਪਣੀ ਹੈ, ਜਵਾਕ ਵੀ ਆਪਣਾ ਹੈ।
ਸਾਡਾ ਤਾਂ ਫਰਜ਼ ਹੀ ਹੈ ਨਾ ਕਿ ਦੋ ਘੰਟੇ ਲੋਕਾਂ ਦੀ ਜ਼ਿੰਦਗੀ 'ਚੋਂ ਸਟ੍ਰੈਸ ਖਤਮ ਕਰਨਾ ਹਨਾ, ਨਾ ਕਿ ਸਟ੍ਰੈਸ ਪਾਉਣਾ ਹਨਾ।
ਹੂੰ
ਤਾਂ ਉਹ ਸਟ੍ਰੈਸ ਉਹਨਾਂ ਦੇ ਘਟਾਉਣ ਵਾਸਤੇ ਜਿਹੜਾ ਆਪ ਸਟ੍ਰੈਸ ਲੈਂਦੇ ਜੀ, ਫਿਰ ਜਦੋਂ ਉਹ ਉਹ ਖੁਸ਼ ਹੋ ਜਾਂਦੇ ਉਦੋਂ ਸਾਡਾ ਰਿਲੀਜ਼ ਹੋ ਜਾਂਦਾ।
ਹੂੰ ਜਿਹੜਾ ਅੱਜ ਪੈਸਾ ਉਹ ਕਮਾ ਰਿਹਾ ਹੈ ਜਾਂ ਅੱਜ ਉਹ ਨੇਮ ਫੇਮ ਉਹ ਸਕੂਨ ਜਿਹੜਾ ਮਿਲ ਰਿਹਾ ਹੈ, ਕੀ ਲੱਗਦਾ ਉਹ ਸੱਚੀ ਰੂਹਾਨੀਅਤ ਭਰਿਆ ਹੈ?
ਕਰੈਕਟਰ ਓਰੀਐਂਟਡ ਫਿਲਮਾਂ ਨੇ ਨਾ, ਇਹ 'ਚ ਆਪਣਾ ਕਿਰਦਾਰ ਨਿਭਾ ਕੇ, ਇੱਕ ਹੋਰ ਜ਼ਿੰਦਗੀ ਜੀ ਕੇ, ਉਹ ਪਰਫਾਰਮੈਂਸ ਦੇ ਕੇ, ਉਹ ਕਰਾਫਟ ਪਰਫਾਰਮ ਕਰਕੇ ਜੋ ਸਕੂਨ ਮਿਲਦਾ ਹੈ,
ਹੂੰ
ਉਹ ਪੈਸੇ ਦੀ ਖੁਸ਼ੀ ਅੱਜ।
ਬਟ ਮੈਂ ਹਮੇਸ਼ਾ ਇੱਦਾਂ ਕਰਦੀ ਹਾਂ, ਜੇ ਫਿਲਮ ਵੀ ਵਧੀਆ ਲੱਗੇ ਜਾਂ ਸਾਡੀ ਪਤਾ ਹੈ ਕਿ ਓਵਰਆਲ ਸਿਰਫ ਮੇਰੇ ਤੇ ਨਹੀਂ, ਮੈਂ ਹਮੇਸ਼ਾ thank you thank you thank you ਕਰ ਦਿੰਦੀ ਹੁੰਦੀ ਹਾਂ ਅੰਦਰੋਂ।
ਹੂੰ
ਸਿੰਪਲ ਜਿਹੀ ਗੱਲ ਆ, ਮੈਂ ਅੱਖਾਂ ਬੰਦ ਕਰਕੇ ਦੋ ਕੋਈ thank you ਮਤਲਬ ਰੱਬ ਨੂੰ ਕਰ ਦਿੰਦੀ ਹੁੰਦੀ ਹਾਂ, ਸ਼ੁਕਰ ਆ, ਸ਼ੁਕਰ ਆ, ਸ਼ੁਕਰ ਆ, ਚਲੋ ਦੇਖੀਏ ਹੁਣ।
ਹੂੰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਤੇ ਮੈਂ ਹਾਂ ਤੁਹਾਡੇ ਨਾਲ ਸ਼ਵੇਤਾ ਰਾਣਾ। ਉਮੀਦ ਕਰਦੀ ਹਾਂ ਤੁਸੀਂ ਸਭ ਠੀਕ-ਠਾਕ ਹੋਵੋਗੇ। ਸੋ ਬਹੁਤ ਹੀ ਪਿਆਰਾ ਕਨਸੈਪਟ ਕਹਿ ਸਕਦੇ ਹਾਂ ਕਿ ਚੌਦਾਂ ਮਾਰਚ ਨੂੰ ਰਿਲੀਜ਼ ਹੋਣ ਵਾਲਾ ਹੈ। ਸੋ ਜੇਕਰ ਕਿਸੇ ਨੇ ਇਹ ਜ਼ਿੰਮੇਵਾਰੀ ਚੱਕੀ ਹੈ ਤਾਂ ਤੁਹਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਤੁਸੀਂ ਵੀ ਉਹਨੂੰ ਓਨਾ ਹੀ ਪਿਆਰ ਦਿਓ ਜਿੰਨੀ ਕਿ ਇਸ ਪਿੱਛੇ ਮਿਹਨਤ ਲੱਗੀ ਹੈ। ਖੈਰ ਚੌਦਾਂ ਮਾਰਚ ਨੂੰ ਫਿਲਮ ਰਿਲੀਜ਼ ਹੋਣ ਵਾਲੀ ਹੈ ਮਿੱਠੜੇ। ਸੋ ਇਸੇ ਫਿਲਮ ਨੂੰ ਲੈ ਕੇ ਸਾਡੇ ਨਾਲ ਫਿਲਮ ਦੀ ਪੂਰੀ ਸਟਾਰ ਕਾਸਟ ਮੌਜੂਦ ਹੈ। ਸੋ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਉਹਨਾਂ ਨੂੰ ਜੀ ਆਇਆਂ ਨੂੰ ਆਖਦੇ ਹਾਂ। ਅੰਬਰਦੀਪਾ ਜੀ, ਤਾਨਿਆ, ਰੂਪੀ ਗਿੱਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ
Thank
ਸਤਿ ਸ਼੍ਰੀ ਅਕਾਲ ਜੀ।
ਦਾ।
Thank you ਜੀ, ਸਤਿ ਸ਼੍ਰੀ ਅਕਾਲ।
you so much. ਸਤਿ ਸ਼੍ਰੀ ਅਕਾਲ ਜੀ।
ਸੋ ਬਹੁਤ ਸਾਰੀਆਂ ਕੰਗ੍ਰੈਚੁਲੇਸ਼ਨਸ ਪੂਰੀ ਟੀਮ ਦੇ ਵੱਲੋਂ ਤੁਹਾਨੂੰ ਸਾਰਿਆਂ ਨੂੰ। ਬਹੁਤ ਸੋਹਣਾ ਟ੍ਰੇਲਰ ਜਿਹੜਾ ਹੈ ਉਹ ਅੱਗੇ Viral ਹੋ ਰਿਹਾ ਹੈ, ਫਿਲਮ ਦੇ ਸਾਰੇ ਗੀਤਾਂ ਨੂੰ ਬਹੁਤ ਸਾਰਾ ਪਿਆਰ ਮਿਲ ਰਿਹਾ ਹੈ ਤੇ ਆਪਾਂ ਮੈਨੂੰ ਲੱਗਦਾ ਸ਼ੁਰੂਆਤ ਵੀ ਇਸੇ ਗੀਤ ਤੋਂ ਕਰਾਂਗੇ ਜਿਹੜਾ ਕਿ ਇੱਕੋ ਪੈਸਾ ਹੈ ਨਾ, ਤੇ ਆਪਾਂ ਸ਼ੁਰੂਆਤ ਕਰੀਏ ਪਹਿਲੇ ਉਸ ਗੀਤ ਤੋਂ।
ਹੂੰ ਚਲੋ ਡਨ।
ਚਲੋ, ਮੈਨੂੰ ਨਹੀਂ ਆਉਂਦਾ, ਤੁਸੀਂ ਗਾਣਾ ਹੈ।
ਅਸੀਂ ਗਾਣਾ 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 ਸਾਨੂੰ ਵੀ ਨਹੀਂ ਆਉਂਦਾ।
ਕੋਈ ਨਾ ਤਾਂ
ਇੱਕੋ ਪੈਸਾ ਹੀ ਹੈ ਨਾ ਤੇ ਤੇਰਾ ਦੇਣਾ ਹੀ ਹੈ ਨਾ, ਤੇ ਮੈਨੂੰ ਯਾਦ ਹੀ ਹੈ ਨਾ, ਤੇ ਤੇਰਾ ਦੇ ਦਿਆਂਗਾ।
ਤੇਰਾ ਦੇਣਾ ਹੀ ਹੈ ਨਾ, ਤੇ ਮੈਨੂੰ ਯਾਦ
ਇਹ ਐਕਚੁਅਲੀ ਥੋੜਾ
ਤੇਰਾ ਸ਼ਰਮ ਨਾ ਆਈ।
ਤੈਨੂੰ ਮਾਂਗ ਨਹੀਂ ਸ਼ਰਮ ਨਹੀਂ ਆਈ, ਢਿੱਡੋਂ ਭੁੱਖੀ ਹੈ।
ਚਾਰ, ਹਾਂ, ਚਾਰ ਦਮੜੇ ਚਾਰ
ਚਾਰ ਦਮੜੇ ਹੈ ਨਾ।
ਹੋ ਗਿਆ।
ਪੈਸੇ ਹੈ ਨਾ।
ਇਹ ਸਹੀ ਗੱਲ ਐਕਚੁਅਲੀ ਨਾ, ਪਹਿਲਾਂ ਜਦੋਂ ਗੱਲ ਹੋਈ ਸੀ ਨਾ, ਉਹ ਗੱਲ ਇਹੀ ਹੈ ਵੀ ਉਹ ਮੈਂ ਕਿਹਾ ਨਾ ਵੀ ਇੱਥੋਂ ਲੋਕਾਂ ਨੂੰ ਯਾਦ ਆਏ ਨਾ ਕਿੰਨੇ ਕਿਹਦੇ ਪੈਸੇ ਦੇਣੇ ਆ, ਤੇ
ਹਾਂ,
ਹੂੰ
ਤਾਨੀਆ ਨੇ ਮੇਰੇ ਵੱਲ ਵੇਖਿਆ ਤੇ ਮੈਂ ਮੈਂ ਕਿਹਾ ਤੇਰੇ ਦੇ ਦਿਆਂਗੇ, ਤੇ ਪਰ ਗਾਣਾ ਸਾਡੇ ਵੱਲ ਹੈ ਕਿ
ਤੇਰਾ ਦੇ ਦਿਆਂਗੇ।
ਹਾਂ,
ਤੇਰੇ ਦੇਣੇ ਹੀ ਹੈ ਨਾ, ਦੇ ਦਿਆਂਗੇ,
ਇਹ ਰੀਲ ਤੇ ਰੀਅਲ ਦੋਨੋਂ ਮੈਚ ਕਰ ਗਿਆ ਮਤਲਬ, ਹੈ ਨਾ?
ਬਟ it's fun, ਮਤਲਬ ਸਾਰਿਆਂ ਲਈ ਜਿਹੜਾ
ਦੋ ਪੈਸੇ ਹੀ ਹੈ।
ਹੂੰ
ਵੀ ਗਾ ਵੀ ਰਿਹਾ, ਜਿਹੜਾ ਸੁਣ ਵੀ ਰਿਹਾ ਨਾ, ਇਹ ਬਹੁਤ ਫਨ ਹੈ।
ਹੂੰ
ਯਾ
ਮਤਲਬ you can indirectly relate and ਹਾਸਾ ਉਹ ਚੀਜ਼ ਹੈ ਜੋ ਤੁਸੀਂ ਐ ਹੀ ਨਹੀਂ ਕਿਸੇ ਨੂੰ ਦੇ ਸਕਦੇ, ਬਟ ਇਹ ਜੈਨੂਇਨਲੀ ਤੁਹਾਡੇ ਅੰਦਰੋਂ ਲਾਫਟਰ ਕਰਦਾ ਹੈ।
ਹੂੰ
ਹਾਂ
ਕਿੰਨੀ ਪਿਆਰੀ ਚੀਜ਼ ਹੈ ਉਹ।
ਬਿਲਕੁਲ।
ਹਾਂ, ਚਾਰ ਦਮੜੇ ਹੀ ਹੈ, ਦੇ ਦਿਆਂਗੇ। ਔਰ ਕਿੱਡੀ ਕਿੱਡੀ ਸੋਹਣੀ ਗੱਲ ਹੈ, ਕਹਿੰਦੇ ਵੀ ਧੀ ਜੰਮਾਂਗੀ ਨਾ,
ਤੇਰੇ ਦੇ ਦਿਆਂਗੇ,
ਹੂੰ
ਉਹਨੂੰ ਮੰਗਾਂਗੀ ਨਾ,
ਉਹਨੂੰ ਮੰਗ
ਹੂੰ
ਫਿਰ
ਫਿਰ
ਜੰਜ ਢੁੱਕੇਗੀ ਨਾ,
ਵਿਆਹਾਂਗੇ।
ਹਾਂ ਯਾਰ ਹਾਂ
ਹੂੰ
ਪੈਸਾ ਸਿੱਟਾਂਗੇ ਨਾ,
ਸਿੱਟ ਉਥੋਂ
ਹੂੰ
ਉਹਨੂੰ ਚੁੱਕਾਂਗੀ ਨਾ, ਉਹਨੂੰ ਲੁੱਟਾਂਗੇ।
ਹਾਂ ਤੇ ਤੇਰੇ ਦੇ ਦਿਆਂਗੀ ਜਿੱਦਾਂ।
ਤੇ ਦੇ ਦਿਆਂਗੀ।
ਆਹ ਕਿੱਡੀ ਸੋਹਣੀ ਗੱਲ ਏਦਾਂ। ਇੱਕ ਵੈਸੀ ਮੈਂ ਸਾਂ ਇਹ ਪਹਿਲਾਂ ਦੀ ਜ਼ੁਬਾਨ ਜਾਂ ਕਹਿੰਦਾ ਹਨਾ ਫਨ ਆ ਵੀ ਅੱਜ ਬੰਦਾ ਇੱਕਦਮ ਹੀ ਕਹਿੰਦਾ ਵੀ ਹੁਣੀ ਚਾਹੀਦੇ ਆ।
ਹੂੰ ਹੂੰ ਉਹ ਬਾਕੀ ਕਹਿੰਦੇ ਆ ਕਿ ਕਮਾ ਲੈ ਬੰਦੇ ਬੰਦੇ ਆ ਜਿੰਨੀਆਂ ਮਰਜ਼ੀ ਖਾਣੀਆਂ ਤਾਂ ਵੇ- ਦੋ ਵੇਲੇ ਦੀਆਂ ਰੋਟੀਆਂ, ਹੈ ਨਾ?
ਯਾ ਹਾਂ, ਇਹ ਤਾਂ ਗੱਲ ਹੈ।
ਹੂੰ
ਨਹੀਂ ਸੌਂਦੀ ਸਾਨੂੰ।
ਸੋ
ਨੋ।
ਸੋ ਪੈਸਾ ਇਹ ਗਾਣਾ ਦੇਣ ਵਾਲਿਆਂ ਵਾਸਤੇ ਜ਼ਿਆਦਾ ਵਧੀਆ,
ਹੂੰ
ਯੈਸ, ਨਹੀਂ
ਜਿਨ੍ਹਾਂ ਨੇ ਦੇਣੇ ਉਹ ਇਹ ਗਾਣਾ ਲਾਇਆ ਕਰੋ
ਹੂੰ ਬਿਲਕੁਲ, ਹਾਂ, ਜਿਨ੍ਹਾਂ ਨੇ ਬਿਲਕੁਲ ਸਾਰੇ ਲਾਣਗੇ ਅਸੀਂ। ਸੋ ਮੈਂ ਸ਼ੁਰੂਆਤ ਕਰਾਂਗੀ ਅੱਜ ਦੇ ਇੰਟਰਵਿਊ ਦੀ ਸਭ ਤੋਂ ਪਹਿਲਾਂ ਤੁਹਾਡੇ ਤੋਂ। ਇੱਕ ਰਾਈਟਰ ਨੇ ਆ ਵੈਸੇ ਗੱਲ ਕਹੀ ਸੀਗੀ ਕਿ ਇੱਕ ਰਾਈਟਰ ਦੇ ਲਈ ਇੱਕ ਫਿਲਮ ਜਿਹੜੀ ਹੈ ਇੱਕ ਜਵਾਕ ਵਾਂਗ ਹੁੰਦੀ ਹੈ ਤੇ ਆਪਣਾ ਜਵਾਕ ਕਿਸੇ ਨੂੰ ਸੌਂਪਣ ਦੇ ਲਈ ਧੰਨ ਜਿਗਰਾ ਚਾਹੀਦਾ ਹੈ।
ਜੀ।
ਤੇ ਹੁਣ ਤਾਂ ਮੈਨੂੰ ਲੱਗਦਾ ਫਿਲਮ ਵੀ ਆਪਣੀ ਹੈ, ਜਵਾਕ ਵੀ ਆਪਣਾ ਹੈ, ਤੇ ਜਿਗਰਾ ਤਾਂ ਬਾਹਲੇ ਦੀ ਲੋੜ ਨਹੀਂ ਪਈ ਹੋਏਗੀ, ਬਸ ਆਡੀਅੰਸ ਨੂੰ ਦੇਣ ਵਾਸਤੇ ਲੋੜ ਪਈ ਹੈ ਜਿਗਰੇ ਦੀ, ਹੈ ਨਾ?
ਹਾਂ ਜੀ, ਵੇਖੋ ਇਹ ਆਰਟ ਜਿਹੜਾ ਹੈ ਨਾ ਫਿਲਮ, ਇਹਨੂੰ ਹਲੇ ਤੱਕ ਇਹਦੀ ਜਿਹੜੀ ਐਕਚੁਅਲ ਦੀ ਮੇਕਿੰਗ ਜਾਂ ਜਿਹੜਾ ਦਾ ਪ੍ਰੋਸੈਸ ਹੈ, ਜਿਹੜਾ ਇਹਦੇ 'ਚ ਜ਼ੋਰ ਲੱਗਦਾ ਫਿਜ਼ੀਕਲੀ, ਮੈਂਟਲੀ ਔਰ ਫਾਈਨੈਂਸ਼ੀਅਲੀ, ਉਹ ਹਲੇ ਤੱਕ ਬਹੁਤ ਲੋਕਾਂ ਤੱਕ ਉੱਦਾਂ ਨਹੀਂ ਪਹੁੰਚੇ ਵੀ ਇਹਦੇ ਤੇ ਇਹਦੇ ਤੇ ਐਫਰਟ ਕਿੰਨੀ ਲੱਗਦੀ ਆ।
ਹੂੰ ਹੂੰ
ਉਹ ਆਪਾਂ ਨੂੰ ਹਲੇ ਤੱਕ ਸਿਰਫ ਦੋ ਘੰਟੇ ਦੀ ਬਿਊਟੀਫੁਲ, ਹਾਲਾਂਕਿ ਉਹ ਸਾਡਾ ਫਰਜ਼ ਹੈ, ਸਾਡਾ ਤਾਂ ਫਰਜ਼ ਹੀ ਹੈ ਨਾ ਕਿ ਦੋ ਘੰਟੇ ਲੋਕਾਂ ਦੀ ਜ਼ਿੰਦਗੀ 'ਚ ਸਟ੍ਰੈਸ ਖਤਮ ਕਰਨਾ ਹਨਾ, ਨਾ ਕਿ ਸਟ੍ਰੈਸ ਪਾਉਣਾ ਹਨਾ।
ਹੂੰ ਹੂੰ
ਤਾਂ ਉਹ ਸਟ੍ਰੈਸ ਉਹਨਾਂ ਦੇ ਘਟਾਉਣ ਵਾਸਤੇ ਜਿਹੜਾ ਆਪ ਸਟ੍ਰੈਸ ਲੈਂਦੇ ਜੀ, ਫਿਰ ਜਦੋਂ ਉਹ ਉਹ ਖੁਸ਼ ਹੋ ਜਾਂਦੇ ਉਦੋਂ ਸਾਡਾ ਰਿਲੀਜ਼ ਹੋ ਜਾਂਦਾ।
ਹੂੰ ਹੂੰ
ਸੋ ਡੈਫੀਨੇਟਲੀ ਰਿਸਕ ਤਾਂ ਹੁੰਦਾ ਹੀ ਹੈ, ਡਰ ਹੁੰਦਾ ਆ, ਔਰ ਕਿਉਂਕਿ ਬਹੁਤ ਕੁਝ ਲੱਗ ਰਿਹਾ ਹੁੰਦਾ ਔਰ ਟਾਈਮ ਲਾਇਆ ਫਿਲਮ ਤੇ, ਸਾਰੇ ਆਰਟਿਸਟਾਂ ਨੇ, ਸਾਰੇ ਟੈਕਨੀਸ਼ੀਅਨਸ ਨੇ ਬਹੁਤ ਮਿਹਨਤ ਕੀਤੀ ਹੈ।
ਹੂੰ
ਜਦੋਂ ਤੁਸੀਂ ਪਹਿਲਾਂ ਕਿ ਗਾਣੇ ਸਾਡੇ ਹਨਾ, ਹੈਪੀ ਰਾਏਕੋਟੀ ਭਾਈ ਦਾ ਲਿਖਿਆ ਗਾਣਾ, ਹਨਾ, ਐਵੀ ਨੇ ਬਹੁਤ ਸੋਹਣਾ ਮਿਊਜ਼ਿਕ ਕੀਤਾ, ਐਮੀ, ਗੁਰੂ ਗੁਰੂ ਰੰਧਾਵਾ, ਹਾਂ, ਸੋ ਅੰਮ੍ਰਿਤਮਾਨ ਬਾਈ, ਹਿੰਮਤ ਸੰਧੂ ਬਾਈ, ਵੀਰ ਸਿੰਘ, ਸਾਰਿਆਂ ਨੇ ਗਾਏ ਗਾਣੇ, ਹਨਾ।
ਹੂੰ। ਜੀ। ਹੂੰ, ਗੁਰੂ। ਹੂੰ
ਹਰਮਨ ਨੇ ਲਿਖਿਆ, ਹੈਪੀ ਨੇ ਲਿਖਿਆ, ਵੀਰ ਸਿੰਘ ਨੇ ਲਿਖਿਆ, ਚਰਨ ਲਖਾਰੀ ਭਾਈ ਦਾ ਲਿਖਿਆ ਗਾਣਾ।
ਹੂੰ
ਸੋ ਹਾਂ, ਸੋ ਇਹ ਹੈ ਕਿ ਹਰ ਡਿਪਾਰਟਮੈਂਟ ਤੇ ਇਧਰੋਂ ਆਰਟਿਸਟ ਤਾਨਿਆ, ਰੂਪੀ, ਈਵਨ ਲਕਸ਼, ਜੋ ਕਿ ਏਜ ਨੂੰ ਸੂਟ ਕਰਦਾ, ਅਠਾਰਾਂ ਸਾਲ ਦਾ, ਤਾਂ ਉਹ ਇਹ ਨਹੀਂ ਕਿ ਅਸੀਂ ਕੋਈ ਪੱਚੀ ਤੀਹ ਸਾਲ ਦਾ ਬੰਦਾ ਅਠਾਰਾਂ ਦਾ ਬਣਾਇਆ, ਹਨਾ।
ਚੁਣ ਚੁਣ ਕੇ ਉਹ ਸਾਰੇ ਗਾਇਕ ਤੇ ਲੇਖਕ ਇਕੱਠੇ ਕੀਤੇ ਨੇ। ਹੂੰ ਹੂੰ ਬਿਲਕੁਲ, ਐਗਜ਼ੈਕਟਲੀ।
ਜਿਹੜੀ ਉਹਦੇ ਚਿਹਰੇ ਤੇ ਸ਼ਰਮ ਹੈ ਉਹ ਨੈਚੁਰਲ ਆ, ਜੋ ਉਹਦੇ ਅੰਦਰ ਟੀਚਰ ਨੂੰ ਲੈ ਕੇ ਡਰ ਆ, ਮੈਂ ਕਮ ਇਨ ਮੈਡਮ ਕਹਿ ਕੇ ਜਿਹੜਾ ਉਹ ਅੰਦਰ ਆਉਂਦਾ, ਜਿਹੜਾ ਉਹ ਤੁਰਦਾ ਆ, ਉਹ ਨੈਚੁਰਲ ਆ, ਹਨਾ।
ਹੂੰ ਹੂੰ ਹੂੰ
ਸੋ ਸਾਰੇ ਡਿਪਾਰਟਮੈਂਟ, ਸਾਰੇ ਬੰਦੇ, ਸਾਡੇ ਕੈਮਰਾਮੈਨ ਮਿਸਰ ਸਾਹਿਬ, ਰਾਸ਼ਿਦ ਰੰਗਰੇਜ ਭਾਜੀ, ਆਰਟ ਡਾਇਰੈਕਟਰ, ਬੈਕਗ੍ਰਾਉਂਡ ਰਾਜੂ ਸਿੰਘ, ਇਹ ਸਾਰੇ ਉਹ ਟੈਕਨੀਸ਼ੀਅਨ ਨੇ ਜਿਹੜੇ ਜਿਹੜੇ ਵੱਡੀਆਂ ਫਿਲਮਾਂ ਮਤਲਬ ਕਰਦੇ ਆ।
ਹੂੰ ਬਿਲਕੁਲ।
ਸੋ ਸਾਰਾ ਇੱਕ ਇੱਕ ਤਾਂ ਕੋਈ ਐਸਾ ਡਿਪਾਰਟਮੈਂਟ ਨਹੀਂ ਜਿੱਥੇ ਅਸੀਂ ਜ਼ੋਰ ਨਹੀਂ ਲਾਇਆ।
ਹੂੰ
ਪ੍ਰਮੋਸ਼ਨ ਸਾਨੂੰ ਥੋੜ੍ਹਾ ਜਿਹਾ ਸਾਡਾ ਕੰਮ ਘੱਟ ਆ, ਸਾਨੂੰ ਐਵੇਂ ਮੈਂ ਕਹਾਂ ਅਸੀਂ ਮੇਕਿੰਗ ਵਾਲੇ ਪਾਸੇ ਜ਼ਿਆਦਾ ਫੋਕਸ ਕਰ ਪਾਉਂਦੇ ਹਾਂ।
ਹੂੰ
ਸਾਡਾ ਇਹ ਹੁੰਦਾ ਵੀ ਜਿਹੜਾ ਬੰਦਾ ਵੇਖੇ ਨਾ ਉਹ ਦਵਾ ਦੇਵੇ, ਕੋਈ ਚੱਕਰ ਨਹੀਂ, ਬਾਕੀ ਬਾਹਲਾ ਰੌਲਾ ਨਹੀਂ।
ਹੂੰ <laughs> ਬਿਲਕੁਲ। ਸੋ ਅਗਲਾ ਸਵਾਲ ਮੇਰਾ ਤਾਨਿਆ ਤੋਂ ਹੈ। ਤਾਨਿਆ, ਮੈਨੂੰ ਲੱਗਦਾ ਜਦੋਂ ਤੋਂ ਇੰਡਸਟਰੀ ਦੇ ਵਿੱਚ ਤੁਸੀਂ ਕੰਮ ਕਰਨਾ ਸ਼ੁਰੂ ਕੀਤਾ ਹੈ, ਪੈਸਾ ਤੁਸੀਂ ਤਦੋਂ ਤੋਂ ਕਮਾਉਣਾ ਸ਼ੁਰੂ ਕਰਤਾ ਸੀ, ਹਨਾ, ਤੇ ਅੱਜ ਵੀ ਪੈਸਾ ਕਮਾ ਰਿਹਾ, ਪਰ ਜਿਹੜਾ ਅੱਜ ਪੈਸਾ ਉਹ ਕਮਾ ਰਿਹਾ ਹੈ ਜਾਂ ਅੱਜ ਉਹ ਨੇਮ ਫੇਮ, ਉਹ ਸਕੂਨ ਜਿਹੜਾ ਮਿਲ ਰਿਹਾ ਹੈ, ਕੀ ਲੱਗਦਾ ਉਹ ਸੱਚੀ ਰੂਹਾਨੀਅਤ ਭਰਿਆ ਹੈ ਜਦੋਂ ਅੱਜ ਇੱਕ ਚੰਗੀ ਨੀਂਦ ਰਾਤ ਨੂੰ ਆਉਂਦੀ ਹੈ ਉਹ ਪੈਸਾ ਕਮਾ ਕੇ? ਤੇ ਕੀ ਫਰਕ ਹੈ ਉਹਦੇ ਵਿੱਚ, ਉਹ ਪਹਿਲੇ ਵਾਲੇ ਪੈਸੇ ਕਮਾਏ ਦਾ ਤੇ ਅੱਜ ਦੇ ਪੈਸੇ ਕਮਾਏ ਦਾ?
ਵੇਖੋ, ਮਿਹਨਤ ਪਹਿਲੇ ਵੀ ਲੱਗੀ ਸੀ ਕਮਾਉਣ 'ਚ, ਮਿਹਨਤ ਹੁਣ ਹੁਣ ਵੀ ਲੱਗ ਰਹੀ ਹੈ, ਪਰ ਸਕੂਨ ਪਤਾ ਕਿਸ ਚੀਜ਼ ਦਾ ਵੀ ਮੈਂ ਆਪਦਾ ਕਿਰਦਾਰ ਸੌ ਪਰਸੈਂਟ ਨਿਭਾ ਰਹੀ ਹਾਂ ਐਂਡ ਉਹਦੇ ਪੈਸੇ ਮਿਲ ਰਹੇ ਮੈਨੂੰ।
ਹੂੰ
ਮਤਲਬ ਇਹ ਨਹੀਂ ਕਿ ਮੈਂ ਬਸ ਖੇਤਾਂ 'ਚ ਚੁੰਨੀ ਲੈ ਕੇ ਭੱਜੀ ਜਾਂਦੀ ਹਾਂ, ਦੋ ਮੇਰੇ ਮੋਂਟਾਜ ਲੱਗੇ ਐਂਡ that's it.
ਹਾਂ, ਉਹ
ਉਹ ਜੇ ਪੈਸਾ ਮੈਨੂੰ ਮਿਲਦਾ, ਪੈਸੇ ਉੱਥੇ ਬਹੁਤ ਮਿਲਦੇ, ਉੱਥੇ ਇਨਫੈਕਟ ਐਕਟਰ ਨੂੰ ਵੱਧ ਪੈਸੇ ਮਿਲਦੇ
ਹੂੰ ਹੂੰ
artist ਨੂੰ
just to show your face and ਬਸ ਠੀਕ ਹੈ ਜੀ। ਬਟ ਜਿਹੜੇ ਇਹ ਕਰੈਕਟਰ ਓਰੀਐਂਟਡ ਫਿਲਮਾਂ ਨੇ ਨਾ, ਇਹ 'ਚ ਆਪਣਾ ਕਿਰਦਾਰ ਨਿਭਾ ਕੇ, ਇੱਕ ਹੋਰ ਜ਼ਿੰਦਗੀ ਜੀ ਕੇ, ਉਹ ਪਰਫਾਰਮੈਂਸ ਦੇ ਕੇ, ਉਹ ਕਰਾਫਟ ਪਰਫਾਰਮ ਕਰਕੇ ਜੋ ਸਕੂਨ ਮਿਲਦਾ ਹੈ,
ਹੂੰ
ਉਹ ਪੈਸੇ ਦੀ ਖੁਸ਼ੀ ਅੱਡ ਹੈ ਕਿ ਯਾਰ ਇਹ ਮੈਂ ਕਮਾਈ ਹੈ, ਇਹ ਇਹ ਮੇਰੀ ਮਿਹਨਤ ਹੈ ਐਂਡ ਇਹ ਮੈਂ ਸੌ ਪਰਸੈਂਟ ਲਾਇਆ ਤੇ ਇਹ ਉਹਦਾ ਪੈਸਾ ਹੈ।
ਹੂੰ
ਮਤਲਬ ਪੈਸਾ ਵੈਸੇ ਯੂਜੂਅਲੀ ਬਹੁਤ ਫਲੋ ਕਰਦਾ ਰਹਿੰਦਾ, ਪੈਸੇ ਦੀ ਨਹੀਂ ਕਮੀ ਕਿਸੇ ਨੂੰ ਆਉਂਦੀ once you are hard working, but ਕੀ ਤੁਹਾਨੂੰ ਸਕੂਨ ਦੇ ਰਿਹਾ ਉਹ ਜ਼ਰੂਰੀ ਹੁੰਦਾ।
ਹੂੰ ਹੂੰ ਹੂੰ
ਸੋ ਮਿਹਨਤ ਦਾ ਪੈਸਾ ਹਮੇਸ਼ਾ ਸਕੂਨ ਦਿੰਦਾ। ਯੈਸ।
ਬਿਲਕੁਲ
ਮੈਂ ਇੱਥੇ ਐਡ ਕਰ ਦਿੰਦਾ, ਦੇਖੋ ਬਾਕੀ ਕੁੜੀਆਂ ਨੂੰ ਤਾਂ ਹੁੰਦਾ ਹੀ ਹੈ ਵੀ ਉਹ ਸੋਹਣੀਆਂ ਲੱਗਣ, ਹੱਸਣ ਲੱਗਣ, ਪਰ ਜਿਹੜਾ ਇੱਕ ਚੈਲੰਜਿੰਗ ਰੋਲ ਆ, ਆਪਦੇ ਪਤਾ ਹੈ ਵੀ ਮੈਂ ਇੱਥੇ ਉਵੇਂ ਨਹੀਂ, ਹਨਾ, ਤਾਂ ਇੱਕ ਉਹ ਚੈਲੰਜਿੰਗ ਰੋਲ ਕਰਨ ਲਈ ਉਹ ਜਿਹੜਾ ਜਿਗਰਾ ਉਹ ਆਰਟਿਸਟ ਆਰਟਿਸਟ ਹੀ ਕਰ ਸਕਦਾ ਵੀ ਯਾਰ
ਹਮ
ਬਿਲਕੁਲ।
ਹਾਂ ਮੈਨੂੰ ਪਤਾ ਮੈਂ ਆਪਣੀ ਲਿਮਿਟਸ ਲੈਣਾ ਔਰ ਉਹਦੇ ਵਿੱਚ ਵੀ ਸ਼ਾਈਨ ਕਰਨਾ।
ਹੂੰ
ਹਮ
ਇਹ ਬੜਾ ਅੱਛਾ ਮੈਨੂੰ ਲੱਗਾ ਇਸ ਫਿਲਮ ਵਿੱਚ ਖਾਸ ਕਰਕੇ ਤਾਨੀਆ ਨੇ ਬਹੁਤ ਵੱਡਾ ਭਾਰ ਚੱਕਿਆ ਆਪਣੇ ਮੋਢਿਆਂ ਤੇ, ਫਿਲਮ ਨੂੰ ਬੈਲੈਂਸ ਕੀਤਾ।
ਹੂੰ ਹੂੰ
ਹਨਾ, ਜਿੰਨਾ ਉਹ ਕਰੈਕਟਰ, ਹਾਲਾਂਕਿ ਉਹ ਟੀਚਰ ਦਾ ਕਰੈਕਟਰ ਆ, ਬਟ ਉਹ ਉਹ ਡਾਊਨ ਵੀ ਹੋ ਸਕਦਾ ਵੀ ਟੀਚਰ ਆ ਨਾ, ਬਟ ਟੀਚਰ ਹੋ ਕੇ ਉਹਨੇ ਆਪਣੇ ਲਿਮਿਟਸ ਵੀ ਨਹੀਂ ਕ੍ਰੋਸ ਕੀਤੀਆਂ ਤੇ ਐਨ ਲੱਗਦਾ ਕਿ ਯਾਰ ਯਾ ਇੱਕ ਇੱਕ ਪ੍ਰੋਪਰ ਬੈਲੈਂਸ, ਇੱਕ ਪ੍ਰੋਪਰ ਕਨਫਲਿਕਟ ਔਰ ਵੈਰੀ ਇੰਪੋਰਟੈਂਟ।
ਹੂੰ ਬਿਲਕੁਲ ਸਮੂਥ ਔਨ ਚੱਲਿਆ ਹੈ। ਹੂੰ
ਤੁਹਾਨੂੰ ਉਹ ਉਸ ਟੀਚਰ ਨਾਲ ਤੁਸੀਂ ਅਟੈਚ ਫੀਲ ਕਰਦੇ ਹੋ।
ਹੂੰ
ਸੇਮ ਵੇ ਸਾਰਿਆਂ ਨੇ ਮਤਲਬ ਯਾ
ਨਾਲੇ ਲਿਮਿਟ 'ਚ ਰਹਿ ਕੇ ਸ਼ਾਈਨ ਕਰਨਾ।
ਹੂੰ ਫਿਰ ਇਹੀ ਤਾਂ ਖਾਸੀਅਤ ਆ ਸਾਡੇ ਸਾਰੇ ਆਰਟਿਸਟ ਦੀ ਜਿਹੜੇ ਇੱਥੇ ਬੈਠੇ ਨੇ।
ਤੁਸੀਂ ਸੱਚੀ ਫਿਲਮ ਵੇਖੋਗੇ, ਤੁਹਾਨੂੰ ਲੱਗੇਗਾ ਵੀ ਇਹ ਕਿਰਦਾਰ ਇਹਨਾਂ ਲਈ ਹੀ ਲਿਖੇ ਗਏ ਨੇ ਐਂਡ ਇਸ ਤੋਂ ਬੈਟਰ ਹਰ ਕਿਰਦਾਰ ਕਿ ਇਹ ਐਸੇ ਲਈ ਹੀ ਬਣੇ ਸੀ।
ਹੂੰ ਹੂੰ
ਜੇ ਇਹ ਨਹੀਂ ਕਰਦੇ ਤੇ ਸ਼ਾਇਦ ਕੋਈ ਵੀ ਨਹੀਂ ਕਰ ਸਕਦਾ।
ਹੂੰ ਹੂੰ ਔਰ ਮੈਨੂੰ ਲੱਗਦਾ ਕਿ ਇਹ ਬਹੁਤ ਘੱਟ ਆਰਟਿਸਟ ਕਹਿੰਦੇ ਨੇ ਜਿਹੜੀਆਂ ਗੱਲਾਂ ਤੁਸੀਂ ਕਹਿ ਰਹੇ ਹੋ ਸਾਰੇ, ਹਨਾ, ਕਿ ਮਤਲਬ ਜਿਸ ਕੌਨਫੀਡੈਂਸ ਦੇ ਨਾਲ, ਔਰ ਅੱਧਾ ਮੈਨੂੰ ਲੱਗਦਾ ਹੈ ਕਿ ਤੁਹਾਡੀ ਸਕਸੈਸਫੁਲ ਮੂਵੀ ਉਸੇ ਵੇਲੇ ਹੋ ਜਾਂਦੀ ਹੈ ਜਦੋਂ ਤੁਹਾਨੂੰ ਖੁਦ ਨੂੰ ਇੰਨਾ ਤੁਸੀਂ ਮੋਟੀਵੇਟਡ ਜਾਂ ਇੰਨੇ ਕੌਨਫੀਡੈਂਟ ਫੀਲ ਕਰਨਾ ਸ਼ੁਰੂ ਕਰ ਦਿੰਦੇ ਹੋ ਕਿ ਇੱਕ ਮਤਲਬ ਪੋਜ਼ਿਟਿਵ ਜਿਹੀ ਵਾਈਬ ਜਦੋਂ ਆਣੀ ਸ਼ੁਰੂ ਹੋ ਜਾਂਦੀ ਹੈ।
ਯੈਸ।
ਰੂਪੀ, ਤੁਹਾਡੇ ਕਰੈਕਟਰ ਦਾ ਜ਼ਿਕਰ ਜ਼ਿਕਰ ਕਰ ਲਈਏ, ਤੁਸੀਂ ਇੱਕ ਸਟੂਡੈਂਟ ਦਾ ਜਿਵੇਂ ਕਿਰਦਾਰ ਨਿਭਾਇਆ ਇਸ ਫਿਲਮ ਦੇ ਵਿੱਚ, ਤੇ ਮੈਨੂੰ ਲੱਗਦਾ ਕਿ ਪਿੱਛੇ ਜੇ ਦੌਰ ਕੁਝ ਐਵੇਂ ਦਾ ਚੱਲਿਆ ਸੀਗਾ ਕਿ ਕੁੜੀਆਂ ਥੋੜ੍ਹੀਆਂ ਜਿਹੀਆਂ ਚੂਜ਼ੀ ਹੋ ਗਈਆਂ ਸੀ ਇਹੋ ਜਿਹੇ ਕਰੈਕਟਰਸ ਚੂਜ਼ ਕਰਨ ਵਾਸਤੇ ਕਿ ਆਪਾਂ ਕੋਈ ਮਤਲਬ ਸਾਨੂੰ ਇੱਦਾਂ ਹੈ ਕਿ ਬੜਾ ਮਤਲਬ ਸ਼ੋਸ਼ੇਬਾਜ਼ੀ ਵਾਲਾ ਸਾਨੂੰ ਕਰੈਕਟਰ ਚਾਹੀਦਾ ਹੈ, ਆਪਾਂ ਸਕੂਲ ਵਾਲੇ ਲੁੱਕ ਦੇ ਵਿੱਚ ਕੈਰੀ ਨਹੀਂ ਕਰਨਾ, ਆਪਾਂ ਦੇਸੀ ਕਰੈਕਟਰ ਕੈਰੀ ਨਹੀਂ ਕਰਨਾ। ਤੇ ਤੁਹਾਡਾ ਕੋਈ ਮਤਲਬ ਕੋਈ ਚੂਜ਼ੀ ਸੀਗੀ ਜਾਂ ਚੂਜ਼ਮੈਂਟ ਸੀਗੀ ਕਰੈਕਟਰ ਨੂੰ ਲੈ ਕੇ?
ਨਹੀਂ ਨਹੀਂ ਜੀ, ਬਿਲਕੁਲ ਵੀ ਨਹੀਂ। ਜਿਹੜਾ ਕਰੈਕਟਰ ਵਧੀਆ ਉਹ ਵਧੀਆ ਹੀ ਆ। ਡਸਨਟ ਮੈਟਰ ਤੁਸੀਂ ਇੱਕ ਸਟੂਡੈਂਟ ਪਲੇ ਕਰ ਰਹੇ ਹੋ ਜਾਂ ਕੋਈ ਵੀ ਦੇਸੀ ਪਲੇ ਕਰ ਰਹੇ ਹੋ, it does not matter as long as ਤੁਸੀਂ ਇੱਕ ਪਿਓਰ ਹਾਰਟ ਨਾਲ ਪਲੇ ਕਰ ਰਹੇ ਹੋ ਤੇ ਵਧੀਆ ਆਪਦਾ ਇੱਕ ਸੌ ਇੱਕ ਪਰਸੈਂਟ ਦਿੱਤਾ ਆ।
ਹੂੰ
It does not matter ਕਿ ਤੁਸੀਂ ਕਿਹੜਾ ਕਰੈਕਟਰ ਪਲੇ ਕੀਤਾ।
ਹੂੰ
ਐਂਡ I I think ਕੁੜੀਆਂ ਤਾਂ ਸਗੋਂ ਐਕਟਰ ਲਈ ਤਾਂ ਸਗੋਂ ਹੁੰਦਾ ਆ ਕਿ ਮੈਨੂੰ ਡਿਫਰੈਂਟ ਚੀਜ਼ਾਂ ਪਲੇ ਕਰਨ ਨੂੰ ਮਿਲਣ,
ਹੂੰ
ਹੂੰ
ਸੋ ਇਦੂ ਉਹਦੀ ਤਾਂ ਖੁਰਾਕ ਹੁੰਦੀ ਇਹ।
ਹੂੰ
ਸੋ I don't think, ਨਹੀਂ ਨਹੀਂ, ਬਿਲਕੁਲ ਵੀ ਨਹੀਂ,
ਅੱਛਾ, ਮਤਲਬ ਤੁਸੀਂ ਪੂਰੇ ਸੈਟੀਸਫਾਈ ਹੋ ਆਪਣੇ ਇਸ ਕਰੈਕਟਰ ਨੂੰ ਲੈ ਕੇ?
ਹੰਡਰਡ ਪਰਸੈਂਟ।
ਅੱਛਾ,
ਇਹ ਜਿੰਨੀ ਹੁਣ ਜਿੰਨੀ ਇਹ ਜਿ- ਜਿਸ ਤਰ੍ਹਾਂ ਇਹ ਜਿੰਨੀ ਸਾਊ ਨਜ਼ਰ ਆ ਰਹੀ ਹੈ ਅਚਾਨਕ, ਹਾਂ, ਅਚਾਨਕ ਲੱਗਦਾ ਕਿ ਉਹ ਮਤਲਬ ਕਿਤੇ ਕਿਤੇ ਦੋ ਦੇਸ਼ਾਂ ਦੇ ਐਂਬੈਸਡਰ ਬੈਠੇ ਆ ਤੇ ਉਹ ਜਦ ਕਿ ਉਹ ਬਹੁਤ ਚੁਲਬੁਲੀ ਆ ਔਰ ਮੇਰੇ ਖਿਆਲ ਚ ਜਿੰਨੀ ਉਹ ਲਾਈਫ ਦੇ ਵਿੱਚ ਆ, ਉਸ ਤੋਂ ਕਿਤੇ ਵੱਧ ਉਹਨੇ ਫਿਲਮ ਚ ਕੀਤਾ।
<laughs> ਸਾਊ ਨਹੀਂ ਹੈ, ਸਾਨੂੰ ਪਤਾ ਹੈ।
ਬਹੁਤ ਸੋਹਣਾ ਪਲੇ ਕੀਤਾ, ਬਹੁਤ ਪਿਆਰਾ।
ਬਹੁਤ ਵਧੀਆ।
ਤੋ ਜਦੋਂ ਰੀਅਲ ਚੀਜ਼ ਰੀਲ ਦੇ ਵਿੱਚ ਸਾਨੂੰ ਦੇਖਣ ਨੂੰ ਮਿਲ ਜਾਂਦੀ ਹੈ, ਮੈਨੂੰ ਲੱਗਦਾ ਉਹਦੇ ਵਿੱਚ ਡਬਲ ਜ਼ੋਰ ਲੱਗਦਾ ਔਰ ਉਨੀ ਹੀ ਨਿਖਰ ਕੇ ਉਹ ਸਾਹਮਣੇ ਆਉਂਦੀ ਹੈ, ਹਨਾ? ਜਿਵੇਂ ਅਸੀਂ ਜੇਕਰ ਰੂਪੀ ਦਾ ਜ਼ਿਕਰ ਕਰ ਲਈਏ ਜਾਂ ਤਾਨੀਆ ਦੇ ਕਰੈਕਟਰ ਦਾ ਜ਼ਿਕਰ ਕਰ ਲਈਏ, ਹਨਾ? ਅੱਛਾ ਸਰ, ਤੁਸੀਂ ਜਿਵੇਂ ਬਤੌਰ ਰਾਈਟਰ, ਡਾਇਰੈਕਟਰ, ਐਕਟਰ ਹੋ, ਹਨਾ, ਤੇ ਇਸ ਫਿਲਮ ਦਾ ਜੇਕਰ ਜ਼ਿਕਰ ਕਰ ਲਈਏ ਤਾਂ ਡਾਇਰੈਕਸ਼ਨ ਦੇ ਤੌਰ ਤੇ, ਐਕਟਿੰਗ ਦੇ ਤੌਰ ਤੇ, ਐਕਟਿੰਗ ਦੇ ਨਾਲ ਜੁੜੇ ਹੋਣ ਤੋਂ ਬਾਵਜੂਦ ਜਦੋਂ ਤੁਹਾਡਾ ਧਿਆਨ ਪਿੱਛੇ ਡਾਇਰੈਕਸ਼ਨ ਵੱਲ ਵੀ ਰਹਿੰਦਾ ਹੈ, ਹਨਾ, ਤਾਂ ਐਡੀਟਿੰਗ ਦੇ ਟਾਈਮ ਜਾਂ ਫਿਰ ਬਾਅਦ ਦੇ ਵਿੱਚ ਕੋਈ ਇਹੋ ਜਿਹੀ ਚੀਜ਼ ਹੋਈ ਹੈ ਤੁਹਾਨੂੰ ਲੱਗਦਾ ਸੀਗਾ ਕਿ ਹਾਂ ਇਸ ਚੀਜ਼ ਦੇ ਵਿੱਚ ਮੈਂ ਹੋਰ ਚੀਜ਼ ਐਡ ਔਨ ਕਰ ਸਕਦਾ ਸੀ ਅਗਰ ਮੈਂ ਪੂਰਾ ਡਾਇਰੈਕਸ਼ਨ ਵੱਲ ਫੋਕਸ ਕਰਦਾ?
ਨਹੀਂ, ਇਦਾਂ ਨਹੀਂ ਹੁੰਦਾ ਜੀ। ਮੈਂ ਤਾਂ ਨਾ ਐਕਚੁਅਲੀ ਮੈਨੂੰ ਤਾਂ ਇਦਾਂ ਲੱਗਦਾ ਹੁੰਦਾ ਸਾਰੀਆਂ ਚੀਜ਼ਾਂ ਜੁੜੀਆਂ ਹੋਈਆਂ, ਇਹ ਅਸੀਂ ਨਾਮ ਰੱਖਦੇ ਆ, ਇੱਕ ਐਕਚੁਅਲੀ ਹਲਕੀ ਜਿਹੀ ਜ਼ਿੰਮੇਵਾਰੀ ਅਲੱਗ ਹੋ ਜਾਂਦੀ ਹੈ ਵੀ ਡਾਇਰੈਕਸ਼ਨ ਆ, ਰਾਈਟਰ ਆ, ਮੈਨੂੰ ਲੱਗਦਾ ਉਹ ਡਾਇਰੈਕਟਰ ਡਾਇਰੈਕਟਰ ਨਹੀਂ ਜਿਹਨੂੰ ਰਾਈਟਿੰਗ ਨਹੀਂ ਆਉਂਦੀ, ਉਹ ਰਾਈਟਰ ਰਾਈਟਰ ਨਹੀਂ ਜਿਹਨੂੰ ਡਾਇਰੈਕਸ਼ਨ ਨਹੀਂ ਆਉਂਦੀ।
ਹੂੰ ਹੂੰ
ਇਹ ਸੱਚ ਹੈ, ਸਭ ਜੁੜਿਆ ਹੋਇਆ।
ਹੂੰ
ਹੁਣ ਕੋਈ ਬੰਦਾ ਗੱਡੀ ਚਲਾਉਂਦਾ, ਡਰਾਈਵਰ ਹੀ ਆ ਨਾ, ਤੇ ਆਪਾਂ ਕਹੀਏ ਵੀ ਇਹਨੂੰ ਗੇਅਰ ਪਾਉਣੇ ਹੁੰਦੇ ਆ ਤੇ ਸਟੀਅਰਿੰਗ ਨਹੀਂ ਸੰਭਾਲ ਸਕਦਾ, ਇਦਾਂ ਨਹੀਂ ਨਾ।
ਹੂੰ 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 ਹੂੰ
ਸੋ ਇੱਕ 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 ਹੀ ਆ ਉਹ ਸਾਰਾ ਕੁਝ।
ਹੂੰ
ਸੋ ਇਦਾਂ ਨਹੀਂ ਹੈ ਕਿ ਮੈਨੂੰ ਲੱਗਾ ਹੋਵੇ ਕਿ ਯਾਰ ਮੈਂ ਆ ਇਦਾਂ। ਬੇਸਿਕਲੀ ਤਾਂ ਕੀ ਹੈ, ਮੈਨੂੰ ਮੇਰੇ ਲਈ ਸਭ ਤੋਂ ਅੱਛੀ ਗੱਲ ਇਹ ਹੋ ਜਾਂਦੀ ਹੈ ਕਿ ਮੈਨੂੰ ਇਹ ਪਤਾ ਹੈ ਕਿ ਇਹ ਪਰਫਾਰਮਿੰਗ ਆਰਟ ਆ।
ਹੂੰ
ਪਰਫਾਰਮਿੰਗ ਆਰਟ ਜਿਹੜਾ ਹੈ ਨਾ, ਇਹ ਇਹ ਸੈੱਟ ਤੇ ਜਦੋਂ ਤੁਸੀਂ ਪਰਫਾਰਮ ਕਰਦੇ ਆ ਨਾ, ਉਸ ਟਾਈਮ ਤੁਹਾਨੂੰ ਕਰੈਕਟਰ, ਤੁਹਾਡਾ ਕੈਮਰਾ, ਤੁਹਾਡੀ ਲਾਈਟਿੰਗ, ਤੁਹਾਡਾ ਬੈਕ, ਤੁਹਾਡੀ ਹਰ ਚੀਜ਼ ਤੁਹਾਡੇ ਜ਼ਿਹਨ 'ਚ ਉਸ ਵਕਤ ਹੋਣੀ ਚਾਹੀਦੀ ਹੈ।
ਹੂੰ ਹੂੰ
ਤਾਂ ਮੈਨੂੰ ਕਈ ਵਾਰੀ ਕਈ ਵਾਰੀ ਨਾ ਲੋਕ ਇਹਨੂੰ ਬਹੁਤਾ ਰਾਈਟਿੰਗ ਵਾਲੇ ਪਾਸੇ ਨੂੰ ਰੱਖਦੇ ਆ।
ਹੂੰ
ਜਦੋਂ ਪਰ ਜਦੋਂ ਤੁਸੀਂ ਬਹੁਤ ਜ਼ਿਆਦਾ ਰਾਈਟਿੰਗ ਕਰਦੇ ਹੋ, ਤੁਸੀਂ ਬਹੁਤ ਵੱਡੇ ਵੱਡੇ ਡਾਇਲੋਗ ਲਿਖਦੇ ਹੋ, ਜਿਹੜੇ ਕਿ ਆਮ ਬੰਦੇ ਜ਼ਿੰਦਗੀ 'ਚ ਬੋਲਦੇ ਨਹੀਂ ਹੁੰਦੇ।
ਹੂੰ
ਤੇ ਸਾਨੂੰ ਇਹ ਮੈਨੂੰ ਇਹ ਪਤਾ ਕਿ ਯਾਰ ਬੰਦੇ ਨੈਚੁਰਲ ਬੋਲਦੇ ਚੰਗੇ ਲੱਗਦੇ ਆ, ਉਹਨਾਂ ਦੀਆਂ ਘਟਨਾਵਾਂ ਨੈਚੁਰਲ ਚਾਹੀਦੀਆਂ, ਬਹੁਤ ਜ਼ਿਆਦਾ ਡਰਾਮੇ ਦੀ ਲੋੜ ਨਹੀਂ ਹੁੰਦੀ ਫਿਲਮ ਨੂੰ, ਹਨਾ।
ਹੂੰ ਹੂੰ
ਜਿੰਨਾ ਤੁਸੀਂ ਦੇਖੋ ਆਮ ਜ਼ਿੰਦਗੀ 'ਚ ਤੁਹਾਨੂੰ ਇੱਕ ਨਿੱਕਾ ਜਿਹਾ ਫੋਨ ਆ ਜੇ ਨਾ ਕਿ ਉਹ ਘਰੇ ਕੋਈ ਉਹ ਵਕੀਲ ਆਇਆ ਹੋਇਆ, ਤੇ ਤੁਹਾਨੂੰ ਟੈਨਸ਼ਨ ਪੈ ਜਾਏਗੀ, ਹਨਾ।
ਹੂੰ
ਤੇ ਫਿਲਮ 'ਚ ਸਾਨੂੰ ਉਹਦੇ ਲਈ ਕੋਈ ਨਾ ਕੋਈ ਮਾਰਨਾ ਪੈਂਦਾ, ਹਨਾ, ਜਦ ਕਿ ਰੀਅਲ ਲਾਈਫ 'ਚ ਇੰਨਾ ਨਹੀਂ।
ਹੂੰ
ਸੋ ਸਾਡੀ ਫਿਲਮ ਦੀ ਕੋਸ਼ਿਸ਼ ਇਹ ਸੀਗੀ ਕਿ ਜਿੰਨੀਆਂ ਨਿੱਕੀਆਂ ਨਿੱਕੀਆਂ ਘਟਨਾਵਾਂ ਜਿੰਨੀਆਂ ਜਿਹੜੀਆਂ ਸਾਨੂੰ ਟੱਚ ਕਰਦੀਆਂ ਨੇ ਨਾ, ਇੱਕ ਮੁੰਡੇ ਤੇ ਕੁੜੀ ਨੂੰ ਵੇਖਣਾ ਬਹੁਤ ਵੱਡਾ ਇੱਕ ਐਲੀਮੈਂਟ ਆ, ਹਨਾ।
ਹੂੰ
ਸੋ ਛੋਟੇ ਛੋਟੇ ਫੋਕਸ ਚੀਜ਼ਾਂ, ਜੇ ਕੋਈ ਟੀਚਰ ਆਂਦੀ ਹੈ ਤੇ ਉਹਦੀ ਐਂਟਰੀ ਜਿਹੜੀ ਹੈ ਉਹ ਬੱਚਿਆਂ ਦੇ ਉਸ ਉਹ ਇਦਾਂ ਨਹੀਂ ਕਿ ਇੱਕ ਟੀਚਰ ਆਈ ਤੇ ਉਹ ਕੋਈ ਬਹੁਤ ਤੋਂ ਕੋਈ ਪੱਤੇ ਤੇ ਜੋ ਹੈ ਨਾ, ਉਹ ਹੀ ਨਹੀਂ ਹੈ।
ਹੂੰ ਐਗਜ਼ੈਕਟਲੀ।
ਸੋ ਉਸ ਟਾਈਮ ਤੁਹਾਨੂੰ ਨੈਚੁਰਲੀ ਇੱਕ ਜਿਹੜਾ ਤੁਸੀਂ ਆਮ ਜ਼ਿੰਦਗੀ 'ਚ ਫੀਲ ਕਰਦੇ ਹੋ ਵੀ ਇੱਕ ਟੀਚਰ ਦੇ ਆਉਣ ਤੇ ਨਵੀਂ ਟੀਚਰ ਸੋਹਣੀ ਟੀਚਰ ਆਉਣ ਤੇ ਬੱਚਿਆਂ ਦਾ ਕੀ ਰਿਐਕਸ਼ਨ ਉਹਨਾਂ।
ਹੂੰ ਹੂੰ
ਤਾਂ ਮੈਨੂੰ ਲੱਗਦਾ ਕਿ ਇਹ ਜੀ ਫਿਲਮ ਦੇ ਵਿੱਚ ਨਾ ਤੁਹਾਨੂੰ ਡਾਇਰੈਕਸ਼ਨ, ਰਾਈਟਿੰਗ, ਐਕਟਿੰਗ ਨੂੰ ਅਲੱਗ-ਅਲੱਗ ਕਰਕੇ ਨਹੀਂ ਵੇਖ ਸਕਦੇ।
ਹੂੰ
ਹਮ
ਸੋ ਇਹ ਸਾਰੀਆਂ ਚੀਜ਼ਾਂ ਦਾ ਕੰਬੀਨੇਸ਼ਨ ਹੀ ਇੱਕ ਫਿਲਮ ਹੁੰਦੀ ਹੈ ਬੇਸਿਕਲੀ।
ਔਰ ਮੈਨੂੰ ਲੱਗਦਾ ਇਹੀ ਕਾਰਨ ਹੈ ਕਿ ਅਸੀਂ ਤੁਹਾਡੀਆਂ ਫਿਲਮਾਂ ਦਾ ਹਰ ਵੇਲੇ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਹਾਂ ਕਿ
ਐਂਡ ਇਹੀ ਕਾਰਨ ਹੈ ਹਰ ਆਰਟਿਸਟ ਇਹਨਾਂ ਨਾਲ ਕੰਮ ਕਰਨਾ ਚਾਹੁੰਦਾ, ਕਿਉਂਕਿ ਉਹ ਈਜ਼ ਨਾ ਇੰਨੀ ਛੇਤੀ ਮਿਲਦੀ ਨਹੀਂ ਕਿ ਜੋ ਪੇਪਰ ਤੇ ਲਿਖਿਆ ਤੁਸੀਂ ਪੜ੍ਹ ਰਹੇ ਹੋ।
ਹੂੰ ਹੂੰ
ਸਮਟਾਈਮਸ ਕੀ ਹੋਇਆ ਮੇਰੇ ਨਾਲ, ਕਿਉਂਕਿ ਮੇਰੀ ਪਹਿਲੀ Film ਹੈ, ਐਂਡ I remember ਆ ਕੇ ਨਾ ਸਰ ਡਾਇਲੌਗ ਬੋਲ ਕੇ ਸੁਣਾਉਂਦੇ, ਉਹ ਇੰਨਾ ਕੰਫਰਟੇਬਲ ਹੁੰਦਾ ਸੁਣਨ ਨੂੰ ਵੀ ਕਿ ਯਾਰ ਇਹ ਸੌਖਾ ਹੈ, ਇਹ ਹੋ
ਹੂੰ
ਹਾਂ
ਹੂੰ
ਜਾਏਗਾ। ਪਲੱਸ ਉਹ ਮੂਡ ਦੱਸਦੇ, ਕਿਉਂਕਿ ਉਹਨਾਂ ਨੂੰ, ਡਾਇਰੈਕਟਰ ਨੂੰ, ਰਾਈਟਰ ਨੂੰ ਸਟਾਰਟ ਟੂ ਐਂਡ ਸਾਰਾ ਮੂਡ ਪਤਾ ਫਿਲਮ ਦਾ, ਤੁਹਾਨੂੰ ਸਿਰਫ ਤੁਹਾਡੇ ਸੀਨ ਦਾ ਪਤਾ।
ਹੂੰ ਹੂੰ
ਸਕ੍ਰਿਪਟ ਅਸੀਂ ਪੜ੍ਹੀ ਹੁੰਦੀ ਹੈ ਨੋ ਡਾਊਟ, ਬਟ ਬਹੁਤ ਚੀਜ਼ਾਂ ਹੁੰਦੀਆਂ, ਲਾਈਟ ਹੁੰਦੀ ਹੈ, ਕਾਸਟਿਊਮ ਹੁੰਦੇ ਹੈ, ਸਿਚੁਏਸ਼ਨ ਆਸ-ਪਾਸ ਕੀ ਹੈ, ਵੈਦਰ ਕੀ ਹੈ।
ਹਾਂ ਹਾਂ
ਬਟ ਜਦੋਂ ਤੁਹਾਡਾ ਰਾਈਟਰ ਕੌਨਫੀਡੈਂਟ ਹੈ, ਜਦੋਂ ਆਪ ਬੋਲ ਕੇ ਫੀਲ ਕਰ ਰਿਹਾ ਕਿ ਯਾਰ ਇਹ ਜਚੇਗੀ ਗੱਲ, ਤੇ ਉਸ ਤੋਂ ਜ਼ਿਆਦਾ ਕੰਫਰਟੇਬਲ ਆਰਟਿਸਟ ਨਹੀਂ ਹੋ ਸਕਦਾ ਕਿਤੇ।
ਹੂੰ ਹੂੰ ਅੱਛਾ, ਸਾਰਿਆਂ ਕੋਲੋਂ ਸਵਾਲ ਹੈ, ਜਦੋਂ ਤੁਹਾਡਾ ਕੋਈ ਰੋਲ ਹੁੰਦਾ ਸੀ ਰੂਪੀ ਜਾਂ ਤੁਹਾਡਾ ਤਾਨਿਆ ਕੋਈ ਰੋਲ ਹੁੰਦਾ ਸੀਗਾ, ਮਤਲਬ ਆਲਮੋਸਟ ਵੈਸੇ ਤੁਹਾਡੇ ਸਾਰਿਆਂ ਦੇ ਇਕੱਠਿਆਂ ਦੇ ਰੋਲ ਨੇ ਕਿ ਕੁਛ ਇੱਕ ਤੁਸੀਂ ਵੱਖ ਵੀ ਪਲੇ ਕੀਤਾ ਹੈ ਜੋ, ਜਾਂ ਫਿਰ ਤਾਨਿਆ ਉਸ ਦਿਨ ਨਾ ਆਏ ਹੋਣ ਜਾਂ ਰੂਪੀ ਤੁਸੀਂ ਨਾ ਆਏ ਹੋ?
ਹਾਂਜੀ ਹਾਂਜੀ, ਕਾਫੀ ਸੀਨ ਸਾਡੇ ਅਲੱਗ ਵੀ ਨੇ।
ਅੱਛਾ, ਤੁਹਾਨੂੰ ਲੱਗਦਾ ਹੈ ਕਿ ਸੈੱਟ ਤੇ ਇਕੱਠੇ ਰਹਿਣਾ ਜ਼ਰੂਰੀ ਹੈ, ਉਹ ਪੂਰੀ ਸਕ੍ਰਿਪਟ ਦੇ ਨਾਲ ਜੁੜੇ ਰਹਿਣਾ ਜਾਂ ਫਿਰ ਉਸ ਪੂਰੀ ਫਿਲਮ ਦੇ ਸ਼ੂਟ ਦੇ ਦੌਰਾਨ ਜੁੜੇ ਜੁੜੇ ਰਹਿਣਾ?
ਇਕੱਠੇ ਰਹਿੰਦੀ ਹੈ।
ਐਜ਼ ਇਨ ਲਾਈਕ
ਜਦੋਂ ਤੁਸੀਂ ਸੈੱਟ, ਜਦੋਂ ਤੁਸੀਂ ਵੈਂਟੀ, ਜਦੋਂ ਤੁਸੀਂ ਇਕੱਲੇ ਇਕੱਲੇ ਹੋ ਬੇਸਿਕਲੀ, ਜਦੋਂ ਤੁਸੀਂ ਸੈੱਟ ਤੇ ਆ ਕੇ ਸੀਨ ਹੈਗਾ ਤਾਂ ਸਾਰੇ ਇਕੱਠੇ ਹੀ।
ਹੂੰ ਅੱਛਾ, ਮੈਂ ਕਿਉਂਕਿ ਮੈਂ ਬੇਸਿਕਲੀ ਇਹ ਸਵਾਲ ਇਸ ਲਈ ਪੁੱਛਿਆ ਕਿ ਮੈਂ ਇੱਕ ਪਿੱਛੇ ਜਿਹੇ ਇੰਟਰਵਿਊ ਕੀਤੀ ਸੀ ਕਿਸੇ ਦੀ, ਉਹਦੇ ਵਿੱਚ ਮੈਨੂੰ ਆਹ ਚੀਜ਼ ਦੱਸੀ ਗਈ ਸੀਗੀ ਕਿ ਮੈਨੂੰ ਇਸ ਕਨਸੈਪਟ ਦਾ ਨਹੀਂ ਪਤਾ ਕਿਉਂਕਿ ਉਸ ਟਾਈਮ ਮੈਂ ਸ਼ੂਟ ਤੇ ਮੌਜੂਦ ਨਹੀਂ ਸੀਗੀ ਤੇ ਇਹਦਾ ਮੈਨੂੰ ਲੌਜਿਕ ਇਸ ਚੀਜ਼ ਦਾ ਨਹੀਂ ਪਤਾ ਕਿਉਂਕਿ ਉਸ ਟਾਈਮ ਦੂਜੇ ਕਰੈਕਟਰ ਨੇ ਪਲੇ ਕੀਤਾ ਸੀ। ਮੈਂ ਤਾਂ ਤੁਹਾਨੂੰ ਆਹ ਸਵਾਲ ਪੁੱਛਿਆ ਕਿ ਸਾਰੇ ਆਰਟਿਸਟ ਦਾ ਇਕੱਠੇ ਰਹਿਣਾ।
ਨਹੀਂ ਜਦੋਂ ਨਹੀਂ ਜਦੋਂ ਤੁਸੀਂ ਸਕ੍ਰਿਪਟ ਆਉਂਦੀ ਹੈ, ਫਿਰ ਜਿਹੜੀ ਪਹਿਲੀ ਸਕ੍ਰਿਪਟ ਹੈ ਉਹ ਅਸੀਂ ਤੁਹਾਨੂੰ ਹੋਰ ਦੱਸ ਦਿੰਦਾ ਮੈਂ, ਸ਼ਾਇਦ ਅਸੀਂ ਹਾਲੇ ਕਿਸੇ ਇੰਟਰਵਿਊ 'ਚ ਗੱਲ ਨਹੀਂ ਕੀਤੀ। ਇਹ ਉਹ ਸਕ੍ਰਿਪਟ ਹੈ ਜਿਹਦੀਆਂ ਅਸੀਂ ਵਰਕਸ਼ਾਪਸ ਕੀਤੀਆਂ, ਰਿਹਰਸਲਸ ਮਾਰੀਆਂ।
ਹੂੰ
ਤਾਨਿਆ, ਰੂਪੀ, ਲਕਸ਼, ਅਸੀਂ ਇਹਨਾਂ ਦੇ ਸੀਨਸ ਇਹਨਾਂ ਤੋਂ ਸ਼ੂਟ ਤੇ, ਕਿਉਂਕਿ ਲਕਸ਼ ਨਵਾਂ ਸੀਗਾ ਨਾ, ਤਾਂ ਅਸੀਂ ਉਹਨੂੰ ਕੰਫਰਟੇਬਲ ਕਰਨ ਵਾਸਤੇ ਤਾਨੀਆ ਔਰ ਰੂਪੀ ਨਾਲ ਰਿਹਰਸਲਸ ਹੋਈਆਂ ਨੇ।
ਹੂੰ
ਅਸੀਂ ਸੀਨ ਪੜ੍ਹੇ ਪਹਿਲੇ।
ਅੱਛਾ, ਵਾਹ।
ਹਾਂ, ਸੋ ਸਾਰੀ ਇੱਕ ਪੂਰੀ ਵੈਲ ਰਿਹਰਸਡ ਸਕ੍ਰਿਪਟ ਹੈ ਜਿਹੜੀ ਅਸੀਂ ਗਏ ਆ, ਬਟ ਈਵਨ then ਫਿਰ ਸੈੱਟ ਤੇ ਜਾ ਕੇ ਤੁਸੀਂ ਬੈਟਰ ਕਰ ਸਕਦੇ ਹੋ।
ਹੂੰ ਬਿਲਕੁਲ। ਅੱਛਾ ਤਾਨਿਆ, ਤੁਸੀਂ ਥੀਏਟਰ ਆਰਟਿਸਟ ਰਹੇ ਹੋ ਤੇ ਤੁਸੀਂ ਨਹੀਂ ਹੋ ਥੀਏਟਰ ਆਰਟਿਸਟ, ਹੈ ਨਾ?
ਬਿਲਕੁਲ ਵੀ ਨਹੀਂ
ਤੇ ਤੁਹਾਡੇ ਮੁਤਾਬਕ, ਦੋਨਾਂ ਤੋਂ ਸਵਾਲ ਹੈ ਮੇਰਾ, ਤੁਹਾਡੇ ਮੁਤਾਬਕ ਇੱਕ ਆਰਟਿਸਟ ਦੀਆਂ ਕਿੰਨੀਆਂ ਸਟੇਜਸ ਹੁੰਦੀਆਂ ਨੇ?
ਜੀ।
ਵੈਸੇ ਇੰਨਾ ਕੁ ਤਾਂ ਤੁਹਾਨੂੰ ਮੈਨੂੰ ਲੱਗਦਾ ਪਤਾ ਹੋਏਗਾ ਕਿ ਜਦੋਂ ਆਪਾਂ ਪਹਿਲੀ ਵਾਰ ਸਟੇਜ ਉੱਤੇ ਚੜ੍ਹਦੇ ਹਾਂ ਤਾਂ ਉਹ ਜਦੋਂ ਪੈਰ ਕੰਬਦੇ ਨੇ, ਹਨਾ?
ਜੀ।
ਦੂਜੀ ਸਟੇਜ ਤਦੋਂ ਆ ਜਾਂਦੀ ਹੈ ਜਦੋਂ ਥੋੜਾ ਜਿਹਾ ਨਖਰਾ ਹੁੰਦਾ ਆਪਣੇ 'ਚ ਕਿ ਹਾਂ ਮੈਨੂੰ ਥੋੜਾ ਜਿਹਾ ਆ ਗਿਆ, ਹਨਾ? ਤੀਜੀ ਵਾਰ ਮੈਨੂੰ ਲੱਗਦਾ ਤੀਜੀ ਸਟੇਜ ਉਹ ਹੋ ਜਾਂਦੀ ਹੈ ਜਦੋਂ ਕਿਸੇ ਦੀ ਪਰਵਾਹ ਨਹੀਂ ਹੈਗੀ ਕਿ ਸਾਹਮਣੇ ਸਾਡੇ ਕੌਣ ਬੈਠਾ ਹੈ, ਬਸ ਆਪਾਂ ਫੱਟੇ ਚੱਕ ਦਿਆਂਗੇ। ਤਾਂ ਹੁਣ ਮੈਨੂੰ ਤੁਸੀਂ ਦੋਨਾਂ ਨੇ ਦੱਸਣਾ ਹੈ ਕਿ ਤੁਸੀਂ ਦੋਨੋਂ ਫਿਲਹਾਲ ਕਿਹੜੀ ਸਟੇਜ ਤੇ ਹੋ?
ਮੈਂ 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 ਨਾ ਇੱਕ ਮੈਨੂੰ ਪਤਾ ਨਹੀਂ, ਤੁਸੀਂ ਦੱਸੋ ਪਹਿਲਾਂ, ਮੈਂ ਫਿਰ ਮੈਂ ਦੱਸਾਂਗਾ।
ਤੁਸੀਂ ਪਹਿਲਾਂ ਜਵਾਬ ਦਿਓ।
ਨਹੀਂ, ਪਹਿਲੇ ਤੁਸੀਂ ਦੱਸੋ।
ਮੈਂ ਮੈਂ ਦੱਸਾਂ ਤਾਂ
ਹਾਂਜੀ
ਦੱਸ ਦਿਓ।
ਤੁਹਾਨੂੰ ਸਵਾਲ ਸੀਗਾ।
ਹਾਂਜੀ ਦੱਸੋ।
ਹਾਂਜੀ ਦੱਸ।
ਵਾਰੀ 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 ਆਪਣੇ ਆਪਣੇ ਆਨਸਰ।
ਮੈਂ ਦੱਸਾਂ, ਇਹ ਤੁਹਾਡਾ ਪਤਾ ਨਹੀਂ ਜੀ, ਇਹ ਤੇ ਜਾਂ ਤਾਂ ਜਿਹੜਾ ਬੰਦਾ ਪ੍ਰੋਸੈਸ 'ਚ ਹੈ ਨਾ ਉਹਨੂੰ ਪੁੱਛੋਗੇ ਤੇ ਉਹ ਇੱਕੋ ਹੀ ਇਹ ਇਹ ਸਟੇਜਸ ਨਹੀਂ ਆਉਂਦੀਆਂ ਨਾ।
ਹੂੰ
ਇਹ ਅੱਜ ਵੀ ਲੱਤਾਂ ਕੰਬਦੀਆਂ, ਹਾਂ, ਸਭ
ਮੈਂ ਉਹੀ ਕਹਿਣ ਲੱਗੀ ਸੀ।
ਹੂੰ
ਸੇਮ ਆ। ਇਹ ਕਦੇ ਵੀ ਨਹੀਂ ਹੁੰਦਾ ਕਿ ਤੁਹਾਨੂੰ ਆ ਗਿਆ ਏਦਾਂ ਨਾ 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 ਨਾ,
ਹੂੰ ਮੈਂ ਉਹੀ ਚੀਜ਼ ਤੁਹਾਡੇ ਤੋਂ ਪੁੱਛੀ ਹੈ ਕਿ ਤੁਸੀਂ ਫਿਲਹਾਲ ਕੀ ਫੀਲ ਕਰਦੇ ਹੋ, ਲੱਗਦਾ ਹੈ ਤੁਹਾਨੂੰ ਏਦਾਂ?
ਇੱਕ ਕਲਾਕਾਰ ਨਾ ਜਿੰਨੀ ਮਰਜ਼ੀ ਵਾਰੀ, ਈਵਨ ਇੱਕ ਐਕਟਰ ਜਿੰਨਾ ਮਰਜ਼ੀ ਸ਼ਾਟ ਦੇ ਲਿਓ, ਸੈਟੀਸਫਾਈਡ ਨਹੀਂ ਹੁੰਦਾ।
ਸੇਮ ਹੁੰਦਾ ਜੀ।
ਰਾਈਟਰ ਜਿੰਨੀ ਮਰਜ਼ੀ ਵਾਰੀ ਲਿਖ ਲੇ, ਡਾਇਰੈਕਟਰ ਜਿੰਨੇ ਮਰਜ਼ੀ ਟੇਕ ਲੈ ਲੈਣ, ਇੱਕ ਕੁੜੀ ਦੇ ਜਿੰਨੇ ਮਰਜ਼ੀ beauty ਸ਼ਾਟਸ ਦੇ ਲਓ, ਤੁਹਾਨੂੰ ਲੱਗਦਾ ਵੀ can do better.
ਹਾਂ, ਨਹੀਂ ਹੁੰਦਾ। ਹਾਂ,
ਉਹ ਕਲਾਕਾਰ ਦੀ ਨਿਸ਼ਾਨੀ ਹੈ। ਤੇ ਜਿਹਨੇ ਕਹਿਤਾ ਵੀ, ਜਿਹਨੇ ਆਪ ਕਹਿਤਾ ਵੀ ਕਿਆ ਬਾਤ ਕਿਆ ਬਾਤ, ਉਹ
ਹਮ
ਖਤਮ ਕਰਤਾ।
ਹੂੰ ਹੂੰ
ਕਲਾਕਾਰ ਨਹੀਂ ਹੈ।
ਹਾਂ,
ਕਿਉਂਕਿ ਕਲਾਕਾਰ ਉਹ ਬੰਦਾ ਜੋ ਰਿਆਜ਼ ਕਰਦਾ, ਜੋ ਆਪਦੇ ਤੇ ਕੰਮ ਕਰਦਾ, ਉਦੋਂ ਵੀ ਜਦੋਂ ਕੈਮਰੇ ਸਾਨੂੰ ਨਹੀਂ ਵੇਖ ਰਹੇ ਹੁੰਦੇ।
ਹੂੰ
ਹੂੰ
We have to work so much on ourselves.
ਹੂੰ
So ਉਹ ਨਹੀਂ ਸੈਟੀਸਫਾਈ ਹੁੰਦਾ ਜਿੰਨੇ ਮਰਜ਼ੀ। ਹਾਂ, ਤੁਹਾਡੀ ਉਹ ਗੱਲ ਸੱਚੀ ਹੈ ਵੀ ਇੱਕ ਬੰਦਾ ਨੂੰ ਕਹਿੰਦਾ ਵੀ ਮੈਂ ਪਾਰ ਹੋ ਗਿਆ, ਉਹ ਉਹ ਸਿਚੁਏਸ਼ਨ ਹੁੰਦੀ ਹੈ ਜਦੋਂ ਬੰਦਾ ਸਿਰਫ ਰੱਬ ਲਈ ਪਰਫਾਰਮ ਕਰ ਰਿਹਾ ਵੀ ਮੈਂ ਤੇਰੇ ਲਈ ਤਾਂ ਤੂੰ ਮੇਰੇ ਲਈ, ਮੈਂ ਤੇਰੇ ਲਈ ਕਰ ਰਿਹਾ, ਤੂੰ ਮੈਨੂੰ ਵੇਖ ਰਿਹਾ।
ਹੂੰ ਹੂੰ
ਹੂੰ
ਹੂੰ
ਐਂਡ ਉਹ ਸਿਚੁਏਸ਼ਨ ਤੱਕ ਜਾਣ ਲਈ ਕਲਾਕਾਰ ਦਾ ਕੈਨਵਸ ਕਲੀਨ ਰਹਿਣਾ ਚਾਹੀਦਾ। ਮਤਲਬ ਉਹ ਆਪਣੇ ਆਪ ਨੂੰ ਹਮੇਸ਼ਾ ਸਮਝੇ ਵੀ ਮੈਂ ਕੁਛ ਨਹੀਂ ਗਾ, ਮੇਰਾ ਹਜੇ ਬਹੁਤ ਕੁਛ ਪਿਆ ਕਰਨ ਵਾਲਾ, ਬਹੁਤ ਕੁਛ ਪਿਆ।
ਹੂੰ
ਉਹ ਗ੍ਰੈਟੀਟਿਊਡ ਨਾਲ
ਹਮ
ਹੂੰ
ਇੱਕ ਸਟੇਜ ਆ ਜਾਂਦੀ ਹੈ ਤੁਹਾਡੀ ਜਦੋਂ ਤੁਸੀਂ ਲੋਕਾਂ ਲਈ ਪਰਫਾਰਮ ਕਰਨਾ ਬੰਦ ਕਰ ਦਿੰਦੇ ਹੋ, ਸਿਰਫ ਆਪਣੇ ਲਈ ਤੇ ਆਪਦੇ ਰੱਬ ਲਈ ਪਰਫਾਰਮ ਕਰਦੇ ਹੋ ਸੌ ਪਰਸੈਂਟ ਦੇ ਕੇ।
ਹਮ
ਉਹ ਆਉਂਦੀ ਹੈ ਸਟੇਜ, ਪਰ ਉਹਦਾ ਜਿਹੜਾ ਜਰਨੀ ਹੈ ਨਾ ਸਰ, ਉਹ ਬਹੁਤ ਟਾਈਮ ਲੈਂਦਾ।
ਹੂੰ
ਯਾ
ਬੜੇ ਕਲਾਕਾਰ ਕੰਟੈਮੀਨੇਟ ਹੋ ਜਾਂਦੇ, ਪਤਾ।
ਪਰ ਕਿਤੇ ਨਾ ਕਿਤੇ ਆਰਟਿਸਟ ਲਈ ਕੌਨਫੀਡੈਂਟ ਹੋਣਾ ਵੀ ਤਾਂ ਜ਼ਰੂਰੀ ਹੈ।
ਨਹੀਂ ਨਹੀਂ, ਤੁਸੀਂ ਦੇਖੋ ਜੀ, ਕੌਨਫੀਡੈਂਸ ਨਾ ਅਜੀਬ ਚੀਜ਼ ਆ।
ਹੂੰ
ਕੌਨਫੀਡੈਂਸ ਕਿੱਦਾਂ ਆਉਂਦਾ? ਕੌਨਫੀਡੈਂਸ ਹੁੰਦਾ ਕਿ ਤੁਸੀਂ ਜਦੋਂ ਦੇਖੋ ਡਰ ਕੀ ਆ, ਜਦੋਂ ਤੁਸੀਂ ਸ਼ੁਰੂ ਕਰਨਾ ਨਾ ਕੋਈ ਸਟੈਪ ਲੈਣਾ, ਤੁਹਾਨੂੰ ਡਰ ਲੱਗਦਾ, ਉਹ ਨੈਚੁਰਲ ਆ। ਉਹ ਡਰ ਤੁਹਾਡੀ ਸਾਰੀਆਂ ਇੰਦਰੀਆਂ ਇਕੱਠੀਆਂ ਕਰਦਾ, ਤੁਹਾਡੀ ਐਨਰਜੀ ਬਣਾ ਦਿੰਦਾ। ਇੱਕ ਐਨਰਜੀ ਇੱਕ ਜਗ੍ਹਾ ਤੇ ਆਉਂਦੀ ਹੈ, ਤੁਸੀਂ ਬਲਾਸਟ ਕਰਦੇ ਆ। ਫਿਰ ਫਿਰ ਆਰਟਿਸਟ ਨੂੰ ਜਦੋਂ ਤਾੜੀ ਮਿਲਦੀ ਹੈ, ਕੋਈ ਕਹਿੰਦਾ ਗੁੱਡ, ਤੈਨੂੰ ਥੋੜਾ ਕੌਨਫੀਡੈਂਟ ਫੀਲ ਕਰਦਾ, ਫਿਰ ਓਪਨ ਹੁੰਦਾ।
ਹੂੰ ਹੂੰ
ਪਰ ਓਪਨ ਹੋਣ ਤੋਂ ਬਾਅਦ, ਪਰਫਾਰਮ ਕਰਨ ਤੋਂ ਬਾਅਦ ਅਗਲੇ ਦਿਨ ਫੇਰ ਸੇਮ ਪ੍ਰੋਸੈਸ।
ਹੂੰ
ਤੇ ਤੁਹਾਡਾ ਕੋਈ ਬੰਦਾ ਕਹਿ ਦੇ ਕਿ ਮੈਂ ਤਾਂ ਮੇਰੇ ਕੋਲ ਨਹੀਂ ਪਤਾ ਜਾਤਾ ਕਰਦਾ, ਐਸਾ ਨਹੀਂ ਹੁੰਦਾ। ਜਿੰਨਾ ਮੈਂ ਸਰ ਸਾਨੂੰ ਲੱਗਦਾ ਹੁੰਦਾ ਯਾਰ ਕਿੱਡਾ ਕੌਨਫੀਡੈਂਟ ਸਟੇਜ ਤੇ ਕਰਦਾ, ਉਹਨੂੰ ਪੁੱਛੋ ਜਾ ਕੇ ਅੰਦਰ ਉਹਦੇ ਕੀ ਚੱਲਦਾ। ਇਸੇ ਲਈ ਆਰਟਿਸਟ ਬਹੁਤ ਪਰੇਸ਼ਾਨ ਹੁੰਦੇ ਆ ਜਦੋਂ ਉਹਨਾਂ ਨੂੰ ਲੱਗਦਾ ਕਿ ਦੁਨੀਆ ਨੂੰ ਲੱਗਦਾ ਕਿ ਯਾਰ ਬੜੇ ਈਜ਼ੀ ਹੈ ਇਹਨਾਂ ਦੀ ਜ਼ਿੰਦਗੀ। ਨਹੀਂ ਆ, ਇਹ ਨਹੀਂ ਆ,
ਹੂੰ
ਹਨਾ। ਮੈਂ ਮੈਂ ਇੱਕ ਜੋੜੀ ਫਿਲਮ ਦੇ ਵਿੱਚ ਇੱਕ ਡਾਇਲੋਗ ਸੀ, ਉਹ ਅਸੀਂ ਉਹਦਾ ਬਾਅਦ ਚ ਕੱਢਤਾ ਸੀਗਾ। ਉਹਦੇ ਵਿੱਚ ਇੱਕ ਬੜੀ ਗੱਲ ਪਾਈ ਸੀਗੀ ਕਿ ਇੱਕ ਆਪਦਾ ਉਹਦਾ ਜਿਹੜਾ ਜਿਹੜਾ ਅਮਰ ਸਤਾਰਾ ਸੀਗਾ, ਉਹਦਾ ਇੱਕ ਦੋਸਤ ਸੀਗਾ ਜਿਹੜਾ ਕਿਸਾਨ ਸੀਗਾ।
ਹੂੰ
ਉਹ ਕਿਸਾਨ ਦੀ ਫਸਲ ਤੇ ਮੀਂਹ ਪੈ ਜਾਂਦਾ ਤੇ ਗੜੇ ਪੈ ਜਾਂਦੇ ਤੇ ਉਹਦੀ ਫਸਲ ਡਿੱਗ ਪੈਂਦੀ ਆ, ਤੇ ਉਹ ਸਤਾਰਾਂ ਨੂੰ ਪੈਸੇ ਦੇਣ ਗਿਆ ਹੁੰਦਾ ਦੋਸਤ ਨੂੰ ਆਪਦੇ ਨੂੰ ਪੁਰਾਣੇ ਨੂੰ, ਹਨਾ। ਉਹ ਸੀਨ ਅਸੀਂ ਕੱਟਤਾ ਸੀਗਾ ਕਿਉਂਕਿ ਲੈਂਥ ਔਰ ਬੜੀਆਂ ਚੀਜ਼ਾਂ ਹੁੰਦੀਆਂ ਹਨਾ, ਇਦਾਂ ਨਹੀਂ ਹੁੰਦਾ। ਤੇ ਉਹ ਉਹਨੂੰ ਕਹਿੰਦਾ ਯਾਰ, ਕਹਿੰਦਾ ਤੁਹਾਡੀ ਕਹਿੰਦਾ ਜ਼ਿੰਦਗੀ ਬੜੀ ਸੌਖੀ ਹੈ, ਸਟੇਜ ਤੇ ਦੋ ਘੰਟੇ ਨੱਚਦੇ ਆ, ਪੈਸੇ ਆਉਂਦੇ ਆ ਐ ਕਰਕੇ ਤੇ ਹਨਾ, ਤੇ ਸਾਡੇ ਦੇਖੋ ਪਤਾ ਨਹੀਂ ਕਦੋਂ ਗੜੇ ਪੈ ਜਾਂਦੇ ਆ। ਉਹ ਅਸੀਂ ਉਹ ਖੈਰ ਉਹਦੀ ਕਰੈਕਟਰ ਦੀ ਜਰਨੀ ਸੀ, ਸਿਰਫ ਅੱਖਾਂ 'ਚ ਪਾਣੀ ਆਉਂਦਾ, ਉਹ ਬੋਲਦਾ ਕੁਝ ਨਹੀਂ ਕਿ ਯਾਰ ਦੇਖਣ ਨੂੰ ਲੱਗਦਾ ਸਾਡੀ ਜ਼ਿੰਦਗੀ ਕਿੱਡੀ ਸੌਖੀ ਹੈ। ਖੈਰ ਉਸ ਦਾ ਕਰੈਕਟਰ ਦੇ ਵਿੱਚ ਤਾਂ ਉਹਦੇ ਤੇ ਬੜੇ ਉਸ ਟਾਈਮ ਉਹਦੇ ਤੇ ਬੜੇ ਅਟੈਕ ਹੋ ਰਹੇ ਸਨ, ਉਹ ਖੈਰ ਉਹ ਫਿਰ ਵੀ ਉਹ ਹੱਸ ਰਿਹਾ ਸੀਗਾ।
ਤੇ ਸਭ ਤੋਂ ਵੱਡੀ ਗੱਲ ਵੀ ਇਹੀ ਵੀ ਅੱਖਾਂ ਭਰ ਸਕਦੇ ਹੋ ਤੁਸੀਂ, ਕਹਿ ਵੀ ਨਹੀਂ ਸਕਦੇ,
ਕਹਿ ਵੀ ਨਹੀਂ ਸਕਦੇ, ਤੇ ਤੁਸੀਂ ਹਾਂ ਤੁਹਾਨੂੰ ਹੱਸਣਾ ਫਿਰ ਪੈਣਾ ਕਿਉਂਕਿ ਉਸੇ ਗੱਲ ਤੇ ਪੈਸੇ ਮਿਲਦੇ ਆ।
ਕਹਿ ਵੀ ਨਹੀਂ ਵੈਸੇ ਇਹ ਤੋਂ ਰਿਲੇਟਡ ਹੀ ਸਵਾਲ ਮੈਂ ਇੱਕ ਪਿਛਲੀ ਇੰਟਰਵਿਊ ਦੇ ਵਿੱਚ ਕੀਤਾ ਸੀ, ਹੁਣ ਜੇ ਕਿਸੇ ਨੇ ਸੁਣਨਾ ਤਾਂ ਉਹਨਾਂ ਨੇ ਕਹਿਣਾ ਹੈ ਕਿ ਦੁਬਾਰਾ ਫੇਰ ਪੁੱਛ ਲਿਆ ਇਹ ਸਵਾਲ, ਹੈ ਨਾ, ਕਿ ਕੋਈ ਹੋਰ ਸਵਾਲ ਨਹੀਂ ਹੋਣਗੇ। ਪਰ ਮੈਂ ਸੱਚੀ ਮੈਨੂੰ ਮੈਨੂੰ ਉਸ ਚੀਜ਼ ਦੀ ਚਾਹ ਹੈ, ਮੈਂ ਤੁਹਾਡਾ ਜਵਾਬ ਜਾਨਣਾ ਚਾਹੁੰਦੀ ਹਾਂ। ਮੈਨੂੰ ਲੱਗਦਾ ਕਿ ਉਨੇ ਹੀ ਜ਼ੋਰ ਨਾਲ ਤੁਹਾਡਾ ਸਾਰਿਆਂ ਦਾ ਜਵਾਬ ਜ਼ਰੂਰ ਆਏਗਾ। ਮੈਂ ਇਹ ਸਵਾਲ ਪੁੱਛਿਆ ਸੀ ਕਿ ਇੱਕ ਜਿਹੜਾ ਆਰਟਿਸਟ ਹੁੰਦਾ ਹੈ ਨਾ, ਉਹ ਆਪਣਾ ਪੂਰਾ ਸਮਾਂ ਉਸ ਕੈਮਰੇ ਨੂੰ ਦਿੰਦਾ ਹੈ, ਉਸ ਆਡੀਅੰਸ ਨੂੰ ਦਿੰਦਾ ਹੈ, ਹਨਾ। ਪਰ ਜਦੋਂ ਕਦੇ ਤੁਹਾਨੂੰ ਉਹ ਕੈਮਰਾ ਨਕਾਰੇ, ਇੱਕ ਉਹ ਆਡੀਅੰਸ ਨਕਾਰੇ, ਹਨਾ, ਫਿਰ ਆਰਟਿਸਟ ਆਪਣੇ ਪਰਿਵਾਰ ਦੇ ਕੋਲ ਜਾਂਦਾ ਹੈ। ਪਰ ਤਦੋਂ ਤੁਸੀਂ ਆਪਣਾ ਪਰਿਵਾਰ, ਆਪਣੀ ਰਿਸ਼ਤੇਦਾਰੀ ਸਾਰੀ ਛੱਡ ਕੇ ਸਾਰਾ ਸਮਾਂ ਉਸ ਕੈਮਰੇ ਨੂੰ ਦਿੰਦੇ ਹੋ। ਪਰ ਜਦੋਂ ਤੁਹਾਨੂੰ ਉਹ ਨਕਾਰ ਦਿੰਦਾ ਹੈ, ਫਿਰ ਤੁਸੀਂ ਆਪਣੇ ਪਰਿਵਾਰ ਦੇ ਕੋਲ ਜਾਂਦੇ ਹੋ। ਪਰ ਮੈਨੂੰ ਲੱਗਦਾ ਤਦੋਂ ਤੱਕ ਤੁਹਾਡੇ ਪਰਿਵਾਰ ਨੂੰ ਤੁਹਾਡੇ ਤੋਂ ਬਿਨਾਂ ਰਹਿਣ ਦੀ ਆਦਤ ਹੋ ਜਾਂਦੀ ਹੈ।
ਬਹੁਤ ਡੂੰਘੀਆਂ ਗੱਲਾਂ ਕਰੀ ਜਾਂਦੇ, ਅਸੀਂ ਰੋਣ ਲੱਗ ਪਈਏ ਹੁਣ।
ਨਹੀਂ, ਮੈਂ ਇਹੀ ਗੱਲ ਮੈਂ ਤਾਂ ਹੀ ਪੁੱਛੀ।
ਡੂੰਘੀਆਂ ਵੀ ਨਹੀਂ ਹੈ ਇਹ, ਮੈਨੂੰ ਗੱਲ ਹੀ ਨਹੀਂ ਠੀਕ ਲੱਗਦੀ। ਮੈਂ ਤੁਹਾਨੂੰ ਸਹੀ ਦੱਸਾਂ, ਕੋਈ ਕਿਸੇ ਨੂੰ ਨਕਾਰ ਸਕਦਾ ਹੀ ਨਹੀਂ, ਨਾ ਕੈਮਰਾ ਤੁਹਾਨੂੰ ਨਕਾਰਦਾ, ਨਾ ਕੋਈ ਜ਼ਿੰਦਗੀ 'ਚ ਕੁਝ। ਅੱਜ ਕੱਲ੍ਹ ਤਾਂ ਕੋਈ ਗੱਲ ਹੀ ਨਹੀਂ ਰਹੀ। ਇਹ ਪਤਾ ਕਦੋਂ ਹੁੰਦਾ ਹੈ? ਜਦੋਂ ਤੁਸੀਂ ਸੋਚ ਲਿਆ ਕਿ ਮੈਂ ਤੇ ਉਹ ਹੀ ਹਾਂ। ਏਦਾਂ ਤਾਂ ਹੁੰਦਾ ਹੀ ਨਹੀਂ। ਇਹ ਤੇ ਪੰਜ ਸੱਤ ਸਾਲ ਹੀ ਹੋਇਆ ਨਾ, ਉਹ ਤੋਂ ਪਹਿਲਾਂ ਕੀ ਸੀਗੀ, ਉਹ ਤੋਂ ਬਾਅਦ ਕੀ? ਹੁਣ ਤੋਂ ਕੈਮਰੇ ਨਾਲ ਤੁਹਾਡਾ ਪਿਆਰ ਬੜਾ ਅੱਛਾ ਹੈ, ਉਹ ਨਕਾਰਦਾ ਨਕੂਰਦਾ ਨਹੀਂ, ਕੈਮਰਾ ਕਦੇ ਨਹੀਂ ਨਕਾਰ ਸਕਦਾ ਇੱਕ ਆਰਟਿਸਟ। ਮੈਂ ਤੁਹਾਨੂੰ ਸਹੀ ਦੱਸਾਂ, ਇਹ ਤੇ ਆਰਟਿਸਟ ਦੇ ਕਈ ਵਾਰੀ ਫੇਜ਼ਸ ਆ ਜਾਂਦੀ ਹੈ, ਉਹ ਆਪਣਾ ਕਈ ਵਾਰੀ ਘਰੇ ਹੋ ਜਾਂਦਾ ਕਦੇ ਬਾਹਰ। ਸੋ ਆਰਟਿਸਟ ਤਾਂ ਜਦੋਂ ਇੱਕ ਵਾਰੀ ਬਣ ਗਿਆ, ਉਹ ਜ਼ਿੰਦਗੀ ਤਾਂ ਉਮਰ ਮਰਨ ਤੱਕ ਉਹ ਕੈਮਰੇ ਤੋਂ ਨਕਾਰਾ ਨਕੂਰ ਵਾਲੀ ਗੱਲ ਹੀ ਨਹੀਂ। ਵੀਹ ਵੀਹ ਸਾਲ ਬਾਅਦ ਲੋਕ ਉੱਥੇ ਆ ਜਾਂਦੇ ਆ। ਭੁਪਿੰਦਰ ਜਿਹੜੇ ਆਰਟਿਸਟ ਜਿਨ੍ਹਾਂ ਨੇ ਗਾਣਾ ਗਾਇਆ ਹੈ ਉਹਦਾ ਬੱਬਲ, ਜਿਨ੍ਹਾਂ ਨੇ ਅਰਜਨ ਵੈਲੀ, ਵੀਹ ਪੱਚੀ ਸਾਲ ਪਹਿਲਾਂ ਤੱਕ ਕਿੱਥੇ ਸਨ ਉਹ?
ਭੁਪਿੰਦਰ ਬੱਬਲ, ਭੁਪਿੰਦਰ ਬੱਬਲ, ਅਰਜਨ ਵੈਲੀ। ਹੂੰ
ਕੈਮਰੇ ਨੇ ਥੋੜੀ ਨਿਕਾਰਿਆ। ਉਹ ਜਿੱਦਣ ਹੀ ਆਇਆ ਠਾ, ਅੱਜ ਸਾਰੇ ਸਟਾਰ ਨੇ।
ਹੂੰ
ਸੋ ਕੈਮਰਾ ਔਰ ਇਹ ਸਾਰੀਆਂ ਲਾਈਟਾਂ ਇਹ ਆਰਟਿਸਟ ਨੂੰ ਬਹੁਤ ਪਿਆਰ ਕਰਦੀਆਂ, ਆਰਟਿਸਟ ਇਹਨਾਂ ਨੂੰ ਬਹੁਤ ਪਿਆਰ ਕਰਦਾ ਹੈ।
ਹੂੰ ਬਿਲਕੁਲ। ਸੋ ਆਪਾਂ ਵੀ ਸਾਰੇ ਬਹੁਤ ਪਿਆਰ ਕਰਦੇ ਹਾਂ ਤੁਹਾਨੂੰ। ਅੱਛਾ ਰੂਪੀ, ਅੱਧਾ ਮੁੱਲ ਮੈਨੂੰ ਲੱਗਦਾ ਤੁਹਾਡੀ ਮਿਹਨਤ ਦਾ ਤਦੋਂ ਮੁੜਦਾ ਹੈ ਜਦੋਂ ਤੁਸੀਂ ਤੁਹਾਡਾ ਫਿਲਮ ਦਾ ਪ੍ਰੀਮੀਅਰ ਹੁੰਦਾ ਹੈ, ਹਨਾ? ਤੇ ਬੇਸ਼ੱਕ ਉਹਦੇ ਵਿੱਚ ਅੱਧੇ ਬੰਦੇ ਐਦਾਂ ਦੇ ਹੁੰਦੇ ਨੇ ਜਿਹੜੇ ਤੁਹਾਨੂੰ ਸਿਰਫ ਦੇਖਣ ਦੇ ਲਈ ਤਾਂ ਆਉਂਦੇ ਨੇ ਕਿ ਉਹ ਤੁਹਾਨੂੰ ਦਿਲੋਂ ਅਟੈਚ ਹੁੰਦੇ ਨੇ, ਹਨਾ? ਤੇ ਉਸ ਟਾਈਮ ਜਦੋਂ ਤੁਹਾਡਾ ਉਹ ਸੀਨ ਚੱਲਦਾ ਹੁੰਦਾ ਹੈ ਤੇ ਉਹ ਸੀਨ ਨੂੰ ਦੇਖ ਕੇ ਜਦੋਂ ਹੁੰਗਾਰਾ ਮਿਲਦਾ, ਜਦੋਂ ਕੱਲੀ ਕੱਲੀ ਉਹ ਤਾੜੀ ਵੱਜਦੀ ਹੈ ਤੁਹਾਨੂੰ ਜਾਂ ਤੁਹਾਨੂੰ ਦੇਖ ਕੇ ਉਹ ਸੀਟੀ ਵੱਜਦੀ ਹੈ, ਹਨਾ, ਉਸ ਵੇਲੇ ਉਹ ਕੀ ਵਾਈਬ ਹੁੰਦੀ ਹੈ? ਕਿੰਨਾ ਕੁ ਆਪਣੇ ਆਪ ਨੂੰ ਹੋਰ ਮੋਟੀਵੇਟਿਡ ਫੀਲ ਕਰਦੇ ਹੋ, ਹਨਾ? ਕਿੰਨਾ ਕੁ ਆਲੇ ਦੁਆਲੇ ਤੁਹਾਡਾ ਧਿਆਨ ਰਹਿੰਦਾ ਹੈ ਉੱਥੇ ਕਿ ਹਾਂ ਮੈਨੂੰ ਦੇਖ ਕੇ ਕੌਣ ਸੀਟੀਆਂ ਮਾਰ ਰਿਹਾ ਹੈ, ਮੈਨੂੰ ਦੇਖ ਕੇ ਕੌਣ ਤਾੜੀਆਂ ਮਾਰ ਰਿਹਾ ਹੈ?
ਜੀ, I think ਇੱਕ ਵਾਈਬ ਪਤਾ ਲੱਗ ਜਾਂਦੀ ਹੁੰਦੀ ਹੈ ਤੁਹਾਨੂੰ ਥੀਏਟਰ ਦੀ ਕਿ ਕੀ ਮਤਲਬ ਅਪਰੀਸ਼ੀਏਟ ਕਰਿਆ ਜਾ ਰਿਹਾ ਜਾਂ ਕੰਮ ਨੂੰ ਵੈਸੇ ਹੀ ਓਵਰਆਲ ਫਿਲਮ ਪਸੰਦ ਆ ਰਹੀ ਹੈ। ਬਟ ਮੈਂ ਹਮੇਸ਼ਾ ਇੱਦਾਂ ਕਰਦੀ ਹਾਂ, ਜੇ ਫਿਲਮ ਵੀ ਵਧੀਆ ਲੱਗੇ ਜਾਂ ਸਾਡੀ ਪਤਾ ਹੈ ਕਿ ਓਵਰਆਲ ਸਿਰਫ ਮੇਰੇ ਤੇ ਨਹੀਂ, ਮੈਂ ਹਮੇਸ਼ਾ thank you thank you thank you ਕਰ ਦਿੰਦੀ ਹੁੰਦੀ ਅੰਦਰੋਂ।
ਹੂੰ <laughs>
ਸਿੰਪਲ ਜਿਹੀ ਗੱਲ ਆ, ਮੈਂ ਅੱਖਾਂ ਬੰਦ ਕਰਕੇ ਦੋ ਕੋਈ thank you ਮਤਲਬ ਰੱਬ ਨੂੰ ਕਰ ਦਿੰਦੀ ਹੁੰਦੀ ਹਾਂ, ਸ਼ੁਕਰ ਸ਼ੁਕਰ ਸ਼ੁਕਰ, ਚਲੋ ਦੇਖੀਏ ਹੁਣ।
ਹੂੰ
ਹਾਂ, ਬਸ ਗ੍ਰੈਟੀਟਿਊਡ ਹੀ ਹੁੰਦੀ ਹੈ ਜੀ, ਹੋਰ ਕੀ
<laughs>
ਹਾਂ ਤੇ ਸ਼ੁਕਰ ਵਾਲਾ ਜੀ।
ਆ।
ਅੱਛਾ, ਤਿੰਨਾਂ ਨੇ ਛੋਟਾ ਛੋਟਾ ਚਾਹੇ ਦੱਸ ਦਿਓ ਮੈਨੂੰ ਕਿ ਤੁਸੀਂ ਕਿਹੋ ਜਿਹੇ ਵਿਊਅਰ ਹੋ, ਮਤਲਬ ਜੇ ਤੁਸੀਂ ਟ੍ਰੇਲਰ ਵੇਖਣਾ ਹੋਵੇ ਤਾਂ ਤੁਹਾਨੂੰ ਟ੍ਰੇਲਰ ਦੇ ਵਿੱਚ ਕੀ ਮਿਲਣਾ ਚਾਹੀਦਾ ਹੈ? ਅੰਬਰਦੀਪ ਸਰ ਪਹਿਲੇ।
ਮੈਂ ਦੱਸਾਂ?
ਹਾਂਜੀ, ਪਹਿਲੇ ਤੁਸੀਂ ਦੱਸੋ।
ਦੇਖੋ, ਮੈਨੂੰ ਨਹੀਂ, ਮੈਂ ਨਹੀਂ, ਮੈਂ ਇੱਕ ਹੋਰ ਦੱਸ ਦਿੰਦਾ ਤੁਹਾਨੂੰ, ਇਹ ਵੀ ਬੜੀ ਗਲਤ ਇੱਕ ਚੱਲ ਪਿਆ ਸਿਸਟਮ ਕਿ ਮੈਨੂੰ ਕੀ ਚਾਹੀਦਾ, ਮੈਂ ਮੈਂ ਕੌਣ ਆ?
ਹੂੰ
ਔਰ ਜਿਹਨੇ ਬਣਾਉਣਾ ਨਾ ਉਹਨੇ ਬਣਾਉਣਾ।
ਹੂੰ
ਮੇਰੇ ਕੋਲੇ ਤੇ ਇਹਦੇ ਚ ਮਾਰਕੀਟ 'ਚ ਤੇ ਬੜੇ ਸਾਰੇ ਪਏ ਨੇ ਡੱਬੇ, ਮੇਰੇ ਕੋਲ ਮੈਂ ਜੋ ਵੇਖਣਾ ਨਾ ਉਹ ਪਿਆ ਏ, ਉਹ ਮੈਂ ਵੇਖ ਲੈਣਾ।
ਹੂੰ ਹੂੰ
ਇਹ ਤੇ ਉਹਦੀ ਚੁਆਇਸ ਹੈ ਨਾ ਜਿਹਨੇ ਬਣਾਉਣਾ ਵੀ ਉਹਨੇ ਕੀ ਬਣਾਉਣਾ। ਤਾਂ ਮੈਨੂੰ ਨਹੀਂ ਹੈਗਾ ਕਿ ਮੈਂ ਕੀ ਵੇਖਣਾ, ਮੈਨੂੰ ਜੋ ਵੇਖੂਗਾ ਮੈਂ ਉਹਨੂੰ ਵੇਖੂੰਗਾ, ਮੈਨੂੰ ਉਹ ਸੂਟ ਕਰਦਾ, ਅੱਛਾ ਲੱਗਦਾ ਠੀਕ ਹੈ, ਨਹੀਂ ਤੇ ਨਹੀਂ, ਹਨਾ? ਸੋ ਸਮਝ ਮੇਰੀ ਗੱਲ ਮੈਂ ਕੀ ਕਹਿਣਾ ਚਾਹੁੰਦਾ ਕਿ ਅਸੀਂ ਨਹੀਂ ਨਹੀਂ ਅਸੀਂ ਨਹੀਂ ਕਰ ਸਕਦੇ ਨਾ ਕਿ ਯਾਰ ਮੈਂ ਕੀ ਵੇਖ, ਮਤਲਬ ਜੋ ਮੈਂ ਵੇਖਣਾ ਉਹ ਆ ਜਾਊਗਾ, ਹਨਾ?
ਹੂੰ ਤੇ ਤੁਹਾਨੂੰ ਲੱਗਦਾ ਕਿ ਅੱਜ ਕੱਲ੍ਹ ਸੱਚੀ ਕੋਈ ਸਮਝਦਾ ਹੈ ਏਦਾਂ? ਹੂੰ
ਉਹ ਮੈਨੂੰ ਵੇਖਣ ਵਾਲਾ ਨਹੀਂ ਲੱਗਦਾ ਤੇ ਮੈਂ ਨਹੀਂ ਵੇਖੂੰਗਾ। ਤਾਂ ਇਹ ਵੇਖੋ, ਜਿਹਨੇ ਜਿਹਨੇ ਆਪਦਾ ਕੰਮ ਕਰਨਾ ਨਾ, ਆਰਟਿਸਟ ਹੈ ਨਾ, ਉਹਦਾ ਮਨ ਕਰਦਾ ਕਿ ਮੈਂ ਆਹ ਗੱਲ ਕਹਿਣੀ ਆ।
ਹੂੰ
ਇਹ ਲਿਬਰਟੀ ਆਰਟਿਸਟ ਕੋਲ ਹੋਣੀ ਚਾਹੀਦੀ ਆ ਕਿ ਉਹਨੇ ਕੀ ਕਹਿਣਾ ਚਾਹੁੰਦਾ, ਉਹ ਮੈਨੂੰ ਚੰਗਾ ਲੱਗਦਾ ਤਾਂ ਠੀਕ ਹੈ, ਨਹੀਂ ਲੱਗਦਾ ਕੋਈ ਗੱਲ ਨਹੀਂ, ਹਨਾ?
ਹੂੰ
ਤਾਂ ਮੈਨੂੰ ਹਨਾ ਮੈਨੂੰ ਲੱਗਦਾ ਕਿ ਅਸੀਂ ਆਡੀਅੰਸ ਜਿਹੜੀ ਹੈ ਉਹ ਚਾਹੁੰਦੀ ਜ਼ਰੂਰ ਹੈ। ਮੰਨ ਲਓ ਮੈਂ ਇਹ ਚਾਹੁੰਦਾ ਇਸ ਟਾਈਮ ਯਾਰ ਮੇਰਾ ਫਨ ਵੇਖਣ ਦਾ ਮੂਡ ਹੈ ਤਾਂ ਮੈਂ ਫਨ ਵਾਲਾ ਟ੍ਰੇਲਰ ਲੱਭ ਲਾਂਗਾ, ਮੇਰਾ ਇਮੋਸ਼ਨ ਦੇਖਣ ਦਾ ਮੂਡ ਹੈ ਮੈਂ ਇਮੋਸ਼ਨ ਲੱਭ ਲੂੰਗਾ।
ਹੂੰ
ਤਾਂ ਮੈਨੂੰ ਲੱਗਦਾ ਕਿ ਮੇਰੇ ਕੋਲੇ ਜਿਹੜੀ ਚੁਆਇਸ ਜੋ ਮੈਂ ਚਾਹੁੰਦਾ ਉਹ ਪਈਆਂ ਨੇ।
ਹੂੰ
ਤਾਂ ਇਹ ਮੈਨੂੰ ਲੱਗਦਾ ਕਿ ਜਿਹੜਾ ਬੰਦਾ ਬਣਾਉਣਾ ਚਾਹੁੰਦਾ ਨਾ, ਉਹ ਕੀ ਬਣਾਉਣਾ ਚਾਹੁੰਦਾ, ਅੱਛਾ ਉਹਨੇ ਕੀ ਬਣਾਇਆ, ਮੈਨੂੰ ਵੇਖਣਾ ਵੀ ਉਹਦੇ ਪਰਸਪੈਕਟਿਵ ਤੋਂ ਚਾਹੀਦਾ ਵੀ ਇਹ ਜੋ ਇਹਦਾ ਹੱਕ ਸੀਗਾ, ਇਹਨੇ ਹਾਸੇ ਵਾਲੀ ਬਣਾਉਣੀ ਸੀ, ਇਹਨੇ ਰੋਣ ਵਾਲੀ ਬਣਾਉਣੀ ਸੀ। ਇਹਨੇ ਮੈਂ ਨਹੀਂ ਕਹਿ ਸਕਦਾ ਕਿ ਯਾਰ ਤੂੰ ਤੂੰ ਰੋਣ ਵਾਲੀ ਕਿਉਂ ਬਣਾਈ।
ਹੂੰ
ਨਹੀਂ ਨਹੀਂ ਨਾ, ਕਿ ਮੈਂ ਕਿਉਂ ਕਹਾਂ ਕਿ ਤੂੰ ਰੋਣ ਵਾਲੀ ਕਿਉਂ ਬਣਾਈ, ਮੈਂ ਤਾਂ ਹੱਸਣਾ ਸੀਗਾ।
ਨਹੀਂ ਕਹਿ ਹੂੰ
ਇਹ ਤਾਂ ਉਹਦਾ ਕੰਮ ਹੈ ਨਾ। ਜੇ ਮੈਨੂੰ ਮੈਂ ਰੋਣ ਵਾਲੀ ਨਹੀਂ ਵੇਖਣੀ ਚਾਹੁੰਦਾ ਤੇ ਮੈਂ ਨਹੀਂ ਵੇਖੂੰਗਾ ਨਾ ਜੀ। ਸਮਝਦੇ ਮੇਰੀ ਗੱਲ ਕਿ ਇਹ ਥੋੜਾ ਜਿਹਾ ਹੈਗਾ ਕਿ ਚੋਇਸ ਜਿਹੜੀ ਹੈ ਉਹ ਹੋਣੀ ਚਾਹੀਦੀ। ਆਰਟਿਸਟ ਨੂੰ ਵੀ ਇੱਕ ਮਾੜਾ ਮੋਟਾ ਤੇ ਕੁਛ ਨਾ ਕੁਛ ਤੇ ਦੇਣਾ ਚਾਹੀਦਾ ਨਾ, ਕਿ ਉਹ ਆਪਦੀ ਜ਼ਿੰਦਗੀ ਦੀ ਕੋਈ ਗੱਲ ਕਹਿਣੀ ਚਾਹੁੰਦਾ, ਆਰਟਿਸਟ ਬਣਿਆ ਤੇ ਉਹਨੂੰ ਕਹਿਣ ਦਿੱਤੀ ਜਾਣੀ ਚਾਹੀਦੀ।
ਤੇ ਤਾਨੇ ਤਾਨੇ ਹਾਂ ਮੈਂ ਤਾਨੇ ਤੁਹਾਨੂੰ ਪੁੱਛਦੀ ਪਈ ਹਾਂ ਇਹ ਕਿ ਤੁਹਾਨੂੰ ਲੱਗਦਾ ਹੈ ਕਿ ਅੱਜ ਕੱਲ ਕਿਤੇ ਨਾ ਕਿਤੇ ਮੇਕਰਸ ਦੀ ਇਹ ਮਜਬੂਰੀ ਬਣ ਗਈ, ਅੱਜ ਕੱਲ ਨਹੀਂ ਕਹੂੰਗੀ, ਥੋੜਾ ਜਿਹਾ ਪਿੱਛੇ ਚੱਲਾਂਗੇ ਆਪਾਂ, ਤੇ ਥੋੜੀ ਜਿਹੀ ਕਿਤੇ ਨਾ ਕਿਤੇ ਮੇਕਰਸ ਦੀ ਇਹ ਚੀਜ਼ ਲਈ ਕਹਿਣ ਲਈ ਮਜਬੂਰੀ ਬਣ ਗਈ ਸੀ ਕਿ ਸਾਡੀ ਫਿਲਮ ਜਿਹੜੀ ਕਾਮੇਡੀ ਹੈ, ਅਗਰ ਆਪਾਂ ਕਾਮੇਡੀ ਕਵਾਂਗੇ ਤਾਂ ਹੀ ਸਿਨੇਮਾ ਦੇ ਵਿੱਚ ਚੱਲੇਗੀ?
ਨਹੀਂ, ਐਕਚੁਅਲੀ ਨਾ ਕਮਰਸ਼ੀਅਲ ਕਰਕੇ ਬਹੁਤ ਚੀਜ਼ਾਂ ਚੇਂਜ ਹੋਈਆਂ, ਮਜਬੂਰੀ ਕਿਸੇ ਦੀ ਕੋਈ ਨਹੀਂ ਗੀ। ਆਰਟਿਸਟ ਦੇ ਨਾਲ ਇੱਕ ਕਾਰਪੋਰੇਟ ਐਡ ਹੋਇਆ, ਕਿਸੇ ਦੀ ਕੁਝ ਡਿਮਾਂਡ ਹੁੰਦੀ ਹੈ, ਕੋਈ ਚੀਜ਼ਾਂ ਡਿਲੀਵਰੇਬਲ, ਇੱਕ ਆਡੀਅੰਸ ਹੁੰਦੀ ਹੈ, ਕਿੱਥੇ ਜ਼ਿਆਦਾ ਜਾ ਰਹੀ ਹੈ, ਕਿੱਥੇ ਘੱਟ ਜਾ ਰਹੀ ਹੈ। ਸੋ ਕੋਈ ਮਜਬੂਰੀ ਨਹੀਂ ਗੀ, ਕੋਈ ਕਹਿਣਾ ਜ਼ਰੂਰੀ ਵੀ ਨਹੀਂ ਕਿ ਕਾਮੇਡੀ ਹੈ ਤੇ ਚੱਲੇਗੀ।
ਨਹੀਂ, ਮੈਂ ਨਾ ਮੈਨੂੰ ਤੁਹਾਨੂੰ ਹੋਰ ਦੱਸਦਾ, ਇਹ ਵੀ ਬੜਾ ਗਲਤ ਹੈ ਇੱਕ ਕਾਮੇਡੀ। ਤੁਸੀਂ ਹਰ ਕਾਮੇਡੀ ਵੇਖਦੇ ਹੋ? ਨਹੀਂ ਵੇਖਦੇ। ਕਾਮੇਡੀ ਸਭ ਤੋਂ ਔਖਾ ਕੰਮ ਆ ਬਣਾਉਣਾ, ਹਸਾਉਣਾ। ਕਾਮੇਡੀ ਲੱਗਦਾ ਕਿ ਕਾਮੇਡੀ ਚੱਲਦੀ ਹੈ ਤੇ ਉਸ ਤੋਂ ਬਾਅਦ ਵੀਹ ਬਣਦੀਆਂ, ਚੱਲਦੀ ਤਾਂ ਇੱਕ ਹੀ ਹੈ ਨਾ।
ਹੂੰ
ਇਹ ਗੱਲ ਹੈ। ਤਾਂ ਕਾਮੇਡੀ ਨਹੀਂ ਚੱਲਦੀਆਂ, ਕਾਮੇਡੀ ਵੀ ਚੰਗੀ ਚੱਲਦੀ ਆ।
ਹੂੰ
ਤੇ ਕਾਮੇਡੀ ਬਣਾਉਣੀ ਜ਼ਿਆਦਾ ਔਖਾ ਕੰਮ ਹੈ, ਚੰਗੀ ਕਾਮੇਡੀ ਬਣਾਉਣਾ।
ਹੂੰ
ਉਹ ਇਹ ਹੈਗਾ ਕਿ ਸਾਨੂੰ ਲੱਗਦਾ ਕਿ ਯਾਰ ਕਾਮੇਡੀ ਚੱਲਦੀ ਹੈ ਤੇ ਅਸੀਂ ਬਣਾਉਣ ਲੱਗ ਪੈਂਦੇ ਹਾਂ, ਉਹ ਉਹ ਉਸ ਬੰਦੇ ਦੀ ਗਲਤੀ ਹੈ।
ਹੂੰ
ਕਾਮੇਡੀ ਸੌਖਾ ਕੰਮ ਨਹੀਂ, ਪਹਿਲੀ ਗੱਲ ਤਾਂ ਮੈਂ ਇਹ ਕਹਿ ਦਿੰਦਾ। ਰਵਾਉਣਾ, ਫਿਰ ਮੈਂ ਤੁਹਾਨੂੰ ਹੋਰ ਕਹਿ ਦਿੰਦਾ, ਮੈਂ ਐਜ਼ ਐਨ ਆਰਟਿਸਟ ਕਹਿੰਦਾ ਰਵਾਉਣਾ ਸੌਖਾ ਹੈ, ਇੱਕ ਬੈਕਗ੍ਰਾਉਂਡ ਲਾ ਦਿਓ ਆ ਤੇ ਬੰਦਾ ਰੋ ਪੈਂਦਾ। ਹਸਾਉਣਾ ਬਹੁਤ ਔਖਾ ਹੈ, ਚੰਗਾ ਹਸਾਉਣਾ ਤੇ ਹੋਰ ਔਖਾ ਹੈ। ਸੋ ਮੈਂ ਫੇਰ ਉਹੀ ਗੱਲ ਕਰਦਾ, ਆਰਟ ਨੂੰ ਮੈਨੂੰ ਇਹ ਲੱਗਦਾ ਹੈ ਸਮਝਣ ਚ ਨਾ ਕਿਤੇ ਨਾ ਕਿਤੇ ਗੜਬੜ ਹੋਣ ਲੱਗਦੀ ਕਿ ਯਾਰ ਕਾਮੇਡੀ ਜਾਂ ਇਹ ਨਹੀਂ ਹੈ।
ਹੂੰ
ਆਰਟ ਨੂੰ ਤੁਸੀਂ ਆਰਟ ਦੀ ਨਜ਼ਰ ਨਾਲ ਕਿਉਂ ਨਹੀਂ ਵੇਖਦੇ?
ਹੂੰ
ਕੀ ਹਸਾਉਣਾ ਮਾੜਾ ਹੈ? ਚਾਰਲੀ ਚੈਪਲਿਨ ਮਾੜਾ ਹੈ?
ਹੂੰ
ਉਹ ਮਾੜਾ ਕੰਮ ਹੈ? ਹਾਸਾ ਖੇਡਾ ਸਾਡੀ ਜ਼ਿੰਦਗੀ ਦਾ ਹਿੱਸਾ ਹੈ, ਹੱਸਣਾ ਖੇਡਣਾ ਮਨ ਕਾ ਚਾਓ। ਇਹ ਮਾੜਾ ਕਿੱਦਾਂ ਹੋਣ ਲੱਗ ਗਿਆ ਵੀ, ਕਿਉਂ ਲੱਗ ਗਿਆ?
ਹੂੰ
ਇਹ ਤੇ ਉਹ ਗੱਲ ਹੋ ਗਈ ਵੀ ਵਿਆਹ ਤੇ ਗਏ ਯਾਰ, ਉਹੀ ਲੱਡੂ ਹੁੰਦੇ ਉੱਥੇ, ਉਹੀ ਗੁਲਾਬ ਜਾਮਣ ਹੁੰਦੀਆਂ ਵਿਆਹ ਤੇ, ਉਹੀ ਨੱਚੀ ਜਾਂਦੇ ਹੁੰਦੇ ਆ ਵੀ ਯਾਰ ਕੁਝ ਨਵਾਂ ਤਾਂ ਕਰਦੇ ਨਹੀਂ ਵਿਆਹ 'ਚ। ਕੀ ਵਿਆਹ ਤਾਂ ਵਿਆਹ ਹੀ ਹੈ।
ਹੂੰ ਵਿਆਹ ਤਾਂ ਵਿਆਹ ਹੀ ਹੈ,
ਹੈਨਾ? ਪਰ ਵਿਆਹ 'ਚ ਇੱਕ ਸਿੱਖਿਆ ਹੁੰਦੀ ਹੈ, ਪਰ ਇੱਕ ਕੀ ਹੁੰਦੀ, ਉਹ ਜਦੋਂ ਕੁੜੀ ਤੁਰਨ ਲੱਗਦੀ ਹੈ, ਹੁਣ ਤਾਂ ਦਿੰਦੇ ਨਹੀਂਗੇ, ਪਹਿਲਾਂ ਇੱਕ ਸਿੱਖਿਆ ਦਿੰਦੇ ਸੀਗੇ ਤੇ ਉਹ ਸਾਰੇ ਵਿਆਹ ਤੇ ਭਾਰੀ ਪੈਂਦੀ ਸੀ।
ਹੂੰ ਹੂੰ
ਸੋ ਸੇਮ ਵੇ ਇੱਕ ਫਨ ਫਿਲਮ 'ਚ ਇੱਕ ਸਿੱਖਿਆ ਬਹੁਤ ਹੁੰਦੀ ਹੈ।
ਹੂੰ ਐਗਜ਼ੈਕਟਲੀ।
Very nice.
ਸੋ ਰੂਪੀ, ਲਾਸਟ ਸਵਾਲ ਮੇਰਾ ਤੁਹਾਡੇ ਤੋਂ ਹੋਵੇਗਾ, ਸਕ੍ਰਿਪਟ ਲੈਣ ਤੋਂ ਬਾਅਦ ਕੀ ਤੁਹਾਡਾ ਕੋਈ ਹੋਮਵਰਕ ਰਹਿੰਦਾ ਹੈ ਉਸ ਸਕ੍ਰਿਪਟ ਨੂੰ ਲੈ ਕੇ?
ਹਾਂਜੀ ਜੀ, ਮੈਂ ਕੋਸ਼ਿਸ਼ ਕਰਦੀ ਹਾਂ ਕਿ ਮੈਂ ਹੁਣ ਜਦੋਂ ਮੈਂ ਅੰਬਰ ਭਾਜੀ ਸੀਗੇ, ਜਦੋਂ ਅਸੀਂ ਵਰਕਸ਼ਾਪਸ ਲਾਈਆਂ, ਮੈਂ ਇਹੀ ਕੋਸ਼ਿਸ਼ ਕੀਤੀ ਅੰਬਰ ਭਾਈ ਨੂੰ, ਮਤਲਬ ਮੈਨੂੰ ਇਹ ਹੁੰਦਾ ਕਿ ਮੈਂ ਕਿਤੇ ਨਾ ਕਿਤੇ ਰਿਲੇਟ ਕਰ ਪਾਵਾਂ ਕਿਸੇ ਹੋਰ ਕੈਰੈਕਟਰ ਨਾਲ। ਜੇ ਇਹਦੇ ਨਾਲ ਮੈਂ ਕਿਤੇ ਨਾ ਕਿਤੇ ਅੰਬਰ ਭਾਈ ਨੂੰ ਰੈਫਰੈਂਸਸ ਦਿੱਤੇ ਸੀਗੇ ਮੇਰੀ ਜਦੋਂ ਮੈਂ ਛੋਟੀ ਹੁੰਦੀ ਸੀ, ਸੋ ਉਹਦੇ ਨਾਲ ਮੈਂ ਰਿਲੇਟ ਕਰ ਪਾਉਂਦੀ ਹੁੰਦੀ ਹਾਂ ਕਿਤੇ ਨਾ ਕਿਤੇ। ਸੋ it does help. ਮੇਰਾ ਉਹੀ ਇੰਨਾ ਹੋਮਵਰਕ ਹੁੰਦਾ। ਬਾਕੀ ਆਏ ਮੈਨੂੰ ਲੱਗਦਾ ਮੈਂ ਡਾਇਰੈਕਟਰਸ ਐਕਟਰ ਹਾਂ, ਜੋ ਕਹਿੰਦੇ ਆ ਮੈਂ ਮੈਂ ਕਰ ਦਿੰਦੀ ਹਾਂ ਮਾੜਾ ਮੋਟਾ।
ਉਵੇਂ। ਬਿਲਕੁਲ। ਸੋ ਬਹੁਤ ਸਾਰੀਆਂ ਦੁਆਵਾਂ ਤੁਹਾਨੂੰ ਤੁਹਾਡੀ ਫਿਲਮ ਦੇ ਲਈ, ਤੁਹਾਡੇ ਅਪਕਮਿੰਗ ਪ੍ਰੋਜੈਕਟਸ ਦੇ ਲਈ। ਸੋ ਇਹੀ ਦੁਆ ਕਰਾਂਗੇ ਕਿ ਤੁ- ਜਿੰਨੀ ਮਿਹਨਤ ਤੁਸੀਂ ਸਾਰਿਆਂ ਨੇ ਕੀਤੀ ਹੈ, ਉਹ ਜ਼ਰੂਰ ਰੰਗ ਲਿਆਵੇ ਚੌਦਾਂ ਮਾਰਚ ਨੂੰ, ਤੇ ਬਹੁਤ ਸਾਰੀਆਂ ਤੇ ਢੇਰ ਸਾਰੀਆਂ ਵਿਸ਼ੇਸ ਤੁਹਾਨੂੰ ਇਸ ਫਿਲਮ ਦੇ ਲਈ।
Thank you so much.
ਤੇ ਚੌਦਾਂ ਮਾਰਚ ਨੂੰ ਫਿਲਮ ਰਿਲੀਜ਼ ਹੋਣ ਵਾਲੀ ਹੈ ਮਿੱਠੜੇ, ਜ਼ਰੂਰ ਪਿਆਰ ਦਈਓ। ਮੈਨੂੰ ਲੱਗਦਾ ਹੈ ਕਿ ਜੇਕਰ ਤੁਸੀਂ ਇਹੋ ਜਿਹੇ ਸਿਨੇਮਾ ਨੂੰ ਪਿਆਰ ਕਰੋਗੇ ਤੇ ਸਾਡੀ ਪੰਜਾਬੀ ਇੰਡਸਟਰੀ ਜ਼ਰੂਰ ਗਰੋ ਕਰੇਗੀ। ਸੋ ਫੇਰ ਹਾਜ਼ਰ ਹੋਵਾਂਗੇ ਇੱਕ ਨਵੀਂ ਪੇਸ਼ਕਸ਼ ਦੇ ਨਾਲ, ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।